ਜਦੋਂ ਮੇਰੇ ਬੱਚੇ ਅਜੇ ਛੋਟੇ ਸੀ, ਮੇਰਾ ਘਰ ਵਾਲਾ ਬੜਾ ਬਿਮਾਰ ਰਹਿਣ ਲੱਗ ਗਿਆ ਸੀ। ਉਹਦੇ ਅੰਦਰ ਪੱਥਰੀ ਸੀ, ਜਿਸ ਕਰਕੇ ਉਹਨੂੰ ਬੜੀ ਤਕਲੀਫ ਰਹਿੰਦੀ ਸੀ। ਡਾਕਟਰ ਨੇ ਦੱਸਿਆ ਸੀ ਕਿ ਇਹ ਖਤਰੇ ਵਿੱਚ ਹੀ ਆ, ਦਵਾਈ ਨਾਲ ਠੀਕ ਹੋ ਜਾਵੇ ਤਾਂ ਠੀਕ, ਨਹੀਂ ਤਾਂ ਫਿਰ ਆਪਰੇਸ਼ਨ ਕਰਨਾ ਪੈਣਾ ਆ। ਮੈਂ ਕਈ ਵਾਰ ਆਪਣੇ ਘਰ ਵਾਲੇ ਨੂੰ ਕਿਹਾ ਸੀ ਕਿ ਤੁਸੀਂ ਆਪਰੇਸ਼ਨ ਕਰਵਾ ਲਵੋ, ਪਰ ਉਹ ਮੇਰੀ ਗੱਲ ਨਹੀਂ ਸੁਣਦਾ ਸੀ। ਮੇਰੇ ਇੱਕ ਮੁੰਡਾ ਤੇ ਇੱਕ ਕੁੜੀ ਸੀ। ਮੁੰਡਾ ਵੱਡਾ ਸੀ ਤੇ ਕੁੜੀ ਅਜੇ ਛੋਟੀ ਸੀ। ਮੁੰਡਾ ਮੇਰਾ ਉਦੋਂ 8ਵੀਂ 'ਚ ਪੜ੍ਹਦਾ ਸੀ ਤੇ ਕੁੜੀ ਅਜੇ 5ਵੀਂ ਵਿੱਚ ਪੜ੍ਹਦੀ ਸੀ। ਪਰ ਮੇਰੇ ਘਰ ਵਾਲੇ ਨੇ ਮੇਰੀ ਗੱਲ ਨਾ ਮੰਨੀ। ਉਹ ਲਗਾਤਾਰ ਬਿਮਾਰ ਰਹਿੰਦਾ ਸੀ। ਮੇਰਾ ਘਰ ਵਾਲਾ ਮੈਨੂੰ ਬੜਾ ਪਿਆਰ ਕਰਦਾ ਸੀ, ਉਹ ਮੇਰੀ ਬੜੀ ਕੇਅਰ ਕਰਦਾ ਸੀ। ਮੇਰਾ ਨਾਮ ਸ਼ਰਨ ਆ। ਅਸੀਂ ਦੋ ਪਰਿਵਾਰ ਇਕੱਠੇ ਰਹਿੰਦੇ ਆ। ਮੇਰੇ ਜੇਠ ਤੇ ਜਠਾਣੀ ਵੀ ਸਾਡੇ ਨਾਲ ਹੀ ਰਹਿੰਦੇ ਆ। ਮੇਰੀ ਜਠਾਣੀ ਦਾ ਸੁਭਾਅ ਬੜਾ ਤੇਜ਼ ਸੀ। ਉਹਨਾਂ ਦੇ ਜਵਾਕ ਥੋੜ੍ਹੇ ਵੱਡੇ ਸੀ ਤੇ ਉਹ ਮੇਰੇ 'ਤੇ ਬੜੇ ਆਰਡਰ ਚਲਾਉਂਦੀ ਸੀ। ਪਰ ਮੇਰਾ ਘਰ ਵਾਲਾ ਬੜਾ ਚੰਗਾ ਸੀ। ਉਹ ਮੇਰੀ ਜਠਾਣੀ ਨੂੰ ਹਰ ਵਾਰ ਚੁੱਪ ਕਰਾ ਦਿੰਦਾ ਸੀ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਸੀ ਕਿ ਮੇਰੀ ਸਪੋਰਟ ਕਰਨ ਲਈ ਮੇਰਾ ਘਰ ਵਾਲਾ ਹੈਗਾ ਆ। ਮੈਂ ਕਦੇ ਵੀ ਆਪਣੀ ਜਠਾਣੀ ਬਾਰੇ ਪੇਕੇ ਨਹੀਂ ਦੱਸਿਆ ਸੀ ਕਿ ਮੈਨੂੰ ਤੰਗ ਕਰਦੀ ਆ, ਕਿਉਂਕਿ ਮੇਰਾ ਘਰ ਵਾਲਾ ਮੇਰੀ ਬੜੀ ਸਾਈਡ ਲੈਂਦਾ ਸੀ। ਇਸ ਕਰਕੇ ਮੈਨੂੰ ਲੋੜ ਹੀ ਨਹੀਂ ਪੈਂਦੀ ਸੀ ਕਿ ਮੈਂ ਆਪਣੇ ਪੇਕੇ ਦੱਸਾਂ। ਪਰ ਇੱਕ ਦਿਨ ਮੇਰੇ 'ਤੇ ਬੜਾ ਬੁਰਾ ਦਿਨ ਆਇਆ। ਜਦੋਂ ਅਸੀਂ ਮੇਰੇ ਘਰ ਵਾਲੇ ਦਾ ਆਪਰੇਸ਼ਨ ਕਰਾਉਣ ਗਏ ਤਾਂ ਉਹੀ ਗੱਲ ਹੋ ਗਈ ਜੋ ਮੇਰੇ ਲਈ ਬੜਾ ਬੁਰਾ ਦਿਨ ਸੀ। ਮੇਰੀ ਤਾਂ ਸਾਰੀ ਜ਼ਿੰਦਗੀ ਬਰਬਾਦ ਹੋ ਗਈ, ਕਿਉਂਕਿ ਮੈਂ ਉਸ ਘਰ ਵਿੱਚ ਉਹਦੇ ਕਰਕੇ ਹੀ ਰਹਿੰਦੀ ਸੀ, ਉਹਦੇ ਕਰਕੇ ਮੈਂ ਉੱਥੇ ਵਸੀ ਹੋਈ ਸੀ। ਪਰ ਹੁਣ ਉਹੀ ਮੇਰੀ ਜ਼ਿੰਦਗੀ ਵਿੱਚ ਨਹੀਂ ਰਿਹਾ ਤੇ ਮੇਰੀ ਦੁਨੀਆ ਬਰਬਾਦ ਹੋ ਗਈ ਸੀ। ਉਹ ਦਿਨ ਮੇਰੇ ਲਈ ਬੜਾ ਕਾਲਾ ਸੀ, ਕਿਉਂਕਿ ਉਸ ਦਿਨ ਮੇਰੇ ਘਰ ਵਾਲੇ ਦੀ ਮੌਤ ਹੋਈ ਸੀ। ਜਦੋਂ ਮੇਰੇ ਘਰ ਵਾਲੇ ਨੂੰ ਵਾਪਸ ਲੈ ਕੇ ਆਏ ਤਾਂ ਮੇਰੇ ਬੱਚਿਆਂ ਦਾ ਬੜਾ ਬੁਰਾ ਹਾਲ ਸੀ, ਕਿਉਂਕਿ ਉਹਨਾਂ ਨੇ ਆਪਣਾ ਪਿਓ ਗਵਾ ਦਿੱਤਾ ਸੀ। ਮੇਰੀ ਕੁੜੀ ਤਾਂ ਉਦੋਂ ਕਾਫੀ ਛੋਟੀ ਸੀ। ਮੇਰੇ 'ਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਸੀ, ਕਿਉਂਕਿ ਮੇਰਾ ਇੱਕੋ ਇੱਕ ਸਹਾਰਾ ਸੀ ਜੋ ਮੇਰੇ ਕੋਲੋਂ ਦੂਰ ਹੋ ਗਿਆ ਸੀ। ਉਸ ਘਰ ਵਿੱਚ ਬਾਕੀ ਸਾਰਿਆਂ ਲਈ ਤਾਂ ਮੈਂ ਪਰਾਈ ਸੀ, ਕਿਉਂਕਿ ਮੇਰੇ ਜੇਠ ਜਠਾਣੀ ਤਾਂ ਮੈਨੂੰ ਉੱਦਾਂ ਹੀ ਕੁਝ ਨਹੀਂ ਸਮਝਦੇ ਸੀ। ਉਹ ਤਾਂ ਬਸ ਮੈਨੂੰ ਹਰ ਟਾਈਮ ਰੋਕਦੇ ਟੋਕਦੇ ਰਹਿੰਦੇ ਸੀ ਤੇ ਮੇਰੇ ਨਾਲ ਜਠਾਣੀ ਵੀ ਲੜਦੀ ਰਹਿੰਦੀ ਸੀ। ਮੇਰੇ ਘਰ ਵਾਲੇ ਦੀ ਮੌਤ ਨੂੰ 1 ਮਹੀਨਾ ਹੋ ਗਿਆ ਸੀ। ਮੈਨੂੰ ਹੀ ਪਤਾ ਸੀ ਮੈਂ ਉੱਥੇ ਕਿਵੇਂ ਦਿਨ ਕੱਟ ਰਹੀ ਸੀ। ਮੇਰਾ ਬਿਲਕੁਲ ਵੀ ਮਨ ਨਹੀਂ ਲੱਗਦਾ ਸੀ। ਸਾਰਾ ਦਿਨ ਮੈਂ ਰੋ ਵੀ ਨਹੀਂ ਸਕਦੀ ਸੀ, ਕਿਉਂਕਿ ਮੈਨੂੰ ਵੇਖ ਕੇ ਮੇਰੇ ਬੱਚੇ ਦੁਖੀ ਹੁੰਦੇ ਸੀ, ਕਿਉਂਕਿ ਮੇਰੇ ਬੱਚਿਆਂ ਦਾ ਵੀ ਮੈਂ ਇਕੱਲਾ ਸਹਾਰਾ ਰਹਿ ਗਈ ਸੀ। ਪਰ ਕਿਵੇਂ ਨਾ ਕਿਵੇਂ ਮੈਂ ਆਪਣਾ ਟਾਈਮ ਕੱਢ ਰਹੀ ਸੀ। ਕਈ ਲੋਕ ਮੈਨੂੰ ਕਹਿੰਦੇ ਸੀ ਕਿ ਤੂੰ ਅਲੱਗ ਹੋ ਜਾ, ਪਰ ਮੇਰੀ ਜਠਾਣੀ ਮੈਨੂੰ ਅਲੱਗ ਵੀ ਨਹੀਂ ਕਰਦੀ ਸੀ। ਉਹ ਸਾਰਾ ਕੰਮ ਮੇਰੇ ਕੋਲੋਂ ਹੀ ਕਰਵਾਉਂਦੀ ਸੀ। ਮੈਂ ਕਦੇ ਗੋਹਾ ਸੁੱਟਣਾ, ਕਦੇ ਪੱਠੇ ਵੀ ਵੱਢ ਕੇ ਲੈ ਕੇ ਆਉਣੇ, ਕਿਉਂਕਿ ਸਾਡਾ ਘਰ ਖੇਤਾਂ ਵਿੱਚ ਸੀ। ਮੇਰਾ ਜੇਠ ਆਪ ਪੀ ਕੇ ਸ਼ਰਾਬਾਂ ਫਿਰਦਾ ਰਹਿੰਦਾ ਸੀ, ਪਿੰਡ ਦੇ ਸਰਪੰਚਾਂ ਨਾਲੋਂ ਫਿਰਦਾ ਰਹਿੰਦਾ ਸੀ ਤੇ ਮੇਰੇ ਕੋਲੋਂ ਉਹ ਸਾਰਾ ਕੰਮ ਕਰਵਾਉਂਦੇ ਸੀ।
ਕਦੇ-ਕਦੇ ਦਿਲ ਕਰਦਾ ਸੀ ਕਿ ਘਰ ਛੱਡ ਕੇ ਭੱਜ ਜਾਵਾਂ, ਪਰ ਕਿੱਥੇ ਜਾਣਾ ਸੀ, ਹੁਣ ਬੱਚਿਆਂ ਬਾਰੇ ਸੋਚਣਾ ਪੈਣਾ ਸੀ। ਪਰ ਮੇਰਾ ਮਨ ਬਿਲਕੁਲ ਨਹੀਂ ਲੱਗਦਾ ਸੀ। ਜੂਨ ਦੀਆਂ ਛੁੱਟੀਆਂ ਸੀ, ਮੈਂ ਆਪਣੇ ਬੱਚਿਆਂ ਨਾਲ ਆਪਣੇ ਪੇਕੇ ਚਲੀ ਗਈ। ਮੈਨੂੰ ਮਸਾਂ ਹੀ ਹਫ਼ਤਾ ਰਹਿਣ ਦਿੱਤਾ। ਮੇਰੀ ਜਠਾਣੀ ਨੇ ਫੋਨ ਕਰ ਦਿੱਤਾ ਕਿ ਤੂੰ ਵਾਪਸ ਆ ਜਾ, ਮੇਰੀ ਸਿਹਤ ਬੜੀ ਖਰਾਬ ਹੋ ਗਈ ਆ। ਮੇਰੇ ਮੰਮੀ ਡੈਡੀ ਕਹਿਣ ਲੱਗੇ ਕਿ ਚੱਲ ਚਲੀ ਜਾ ਵਾਪਸ, ਕੋਈ ਗੱਲ ਨਹੀਂ, ਹੁਣ ਤਾਂ ਤੂੰ ਉੱਥੇ ਹੀ ਦਿਨ ਕੱਟਣੇ ਆ, ਜਿੱਦਾਂ ਉਹ ਕਹਿੰਦੇ ਆ ਉੱਦਾਂ ਹੀ ਕਰ ਲਿਆ ਕਰ। ਮੈਂ ਮੰਮੀ ਡੈਡੀ ਦੇ ਕਹਿਣ 'ਤੇ ਵਾਪਸ ਆ ਗਈ। ਹੁਣ ਮੈਂ ਇੱਕ ਗੱਲ ਨੋਟ ਕਰਦੀ ਸੀ ਕਿ ਮੇਰੀ ਜਠਾਣੀ ਸਾਰਾ ਦਿਨ ਮੁੰਡੇ ਨੂੰ ਆਪਣੇ ਕੋਲ ਹੀ ਰੱਖਦੀ ਸੀ। ਉਹ ਤਾਂ ਮੈਨੂੰ ਬੜਾ ਬਦਤਮੀਜ਼ੀ ਨਾਲ ਬੋਲਣ ਲੱਗ ਪਿਆ ਸੀ। ਉਹ ਮੇਰੀ ਜਠਾਣੀ ਦੀ ਹੀ ਬੋਲੀ ਬੋਲਦਾ ਸੀ। ਉਹਨੂੰ ਵੱਡੀ ਮੰਮੀ ਵੱਡੀ ਮੰਮੀ ਕਹਿ ਕੇ ਬੁਲਾਉਂਦਾ ਰਹਿੰਦਾ ਸੀ। ਮੇਰੀ ਜਠਾਣੀ ਮੇਰੇ ਮੁੰਡੇ ਨੂੰ ਬੜੇ ਮਸਕੇ ਜਿਹੇ ਲਾ ਕੇ ਆਪਣੇ ਪਿੱਛੇ ਲਾ ਲੈਂਦੀ ਸੀ। ਮੇਰੇ ਮੁੰਡੇ ਨੂੰ ਲੱਗਦਾ ਸੀ ਕਿ ਮੈਂ ਚੰਗੀ ਨਹੀਂ ਆ, ਵੱਡੀ ਮੰਮੀ ਚੰਗੀ ਆ। ਇਸ ਤਰ੍ਹਾਂ ਹੀ 2 ਸਾਲ ਲੰਘ ਗਏ। ਹੁਣ ਮੁੰਡਾ ਤਾਂ 10ਵੀਂ 'ਚ ਹੋ ਗਿਆ ਸੀ, ਪਰ ਕੁੜੀ ਅਜੇ 7ਵੀਂ 'ਚ ਸੀ। ਉਹ ਟਾਈਮ ਮੈਂ ਕਿਵੇਂ ਕੱਢਿਆ ਇਹ ਮੈਨੂੰ ਹੀ ਪਤਾ ਆ। ਮੈਂ ਚਾਦਰਾਂ ਪੇਂਟ ਕਰ ਲੈਂਦੀ ਸੀ। ਇਸ ਕਰਕੇ ਮੈਨੂੰ ਇੱਕ ਦਿਨ ਇੱਕ ਪਿੰਡ ਵਿੱਚੋਂ ਬੁੜੀ ਮਿਲੀ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਤੈਨੂੰ ਚਾਦਰਾਂ ਪੇਂਟ ਕਰਨ ਦਾ ਕੰਮ ਦਵਾਵਾਂ। ਮੈਂ ਕਿਹਾ ਮੈਂ ਕਰ ਲਾਂਗੀ, ਕਿਉਂਕਿ ਉਹਨੂੰ ਪਤਾ ਸੀ ਕਿ ਮੈਂ ਚਾਦਰਾਂ ਪੇਂਟ ਕਰ ਲੈਂਦੀ ਹਾਂ। ਉਹ ਮੈਨੂੰ ਕਹਿਣ ਲੱਗੀ ਕਿ ਸਾਡੇ ਘਰ ਆ ਜਾਇਆ ਕਰ, ਮੈਂ ਤੈਨੂੰ ਕੰਮ ਦਵਾ ਦੂੰਗੀ, ਮੇਰੇ ਕੋਲ ਬਥੇਰੇ ਔਡਰ ਆਉਂਦੇ ਆ। ਮੈਂ ਕਿਹਾ ਠੀਕ ਆ। ਮੈਨੂੰ ਬੜੀ ਖੁਸ਼ੀ ਹੋਈ ਕਿ ਚੱਲ ਮੈਂ ਆਪਣੇ ਅਲੱਗ ਪੈਸੇ ਜੋੜ ਲਊਂਗੀ, ਕਿਉਂਕਿ ਮੈਨੂੰ ਵੀ 100 ਲੋੜ ਪੈਂਦੀ ਸੀ। ਘਰ ਵਿੱਚ ਤਾਂ ਮੇਰੇ ਜੇਠ ਜਠਾਣੀ ਦੀ ਚੱਲਦੀ ਸੀ, ਉਹ ਮੈਨੂੰ ਘੱਟ ਹੀ ਪੈਸੇ ਦਿੰਦੇ ਸੀ, ਬਸ ਦਵਾਈ ਨੂੰ ਪੂਰੇ ਪੂਰੇ ਪੈਸੇ ਦਿੰਦੇ ਸੀ। ਹੁਣ ਮੈਂ ਉਹਨਾਂ ਦੇ ਘਰ ਚਾਦਰਾਂ ਪੇਂਟ ਕਰਨ ਦਾ ਕੰਮ ਕਰਨ ਲੱਗ ਪਈ ਸੀ। ਮੈਂ ਚਲੀ ਜਾਂਦੀ ਸੀ। ਇਸ ਗੱਲ ਦਾ ਜਦੋਂ ਮੇਰੀ ਜਠਾਣੀ ਨੂੰ ਪਤਾ ਲੱਗਿਆ ਤਾਂ ਉਹਨੇ ਰੌਲਾ ਪਾ ਲਿਆ। ਫਿਰ ਮੈਂ ਵੀ ਬੋਲ ਪਈ ਕਿ ਮੈਂ ਤਾਂ ਆਪਣੀ ਜ਼ਿੰਦਗੀ ਵਿੱਚ ਜੋ ਮਰਜ਼ੀ ਕਰਾਂ, ਤੁਸੀਂ ਕੀ ਲੈਣਾ ਆ? ਮੈਂ ਆਪਣੀ ਮਿਹਨਤ ਕਰਦੀ ਤੇ ਆਪਣੇ ਪੈਸੇ ਕਮਾਉਂਦੀ ਆ। ਮੇਰੀ ਜਠਾਣੀ ਕਹਿਣ ਲੱਗੀ, ਮੈਨੂੰ ਪਤਾ ਉਹ ਇੱਦਾਂ ਦੀ ਆ, ਤਾਂ ਹੀ ਤੂੰ ਉਹਦੇ ਕੋਲ ਜਾਂਦੀ ਆ, ਉਹ ਜਨਾਨੀ ਚੰਗੀ ਨਹੀਂ ਆ, ਇਸ ਕਰਕੇ ਅਸੀਂ ਤੈਨੂੰ ਉਹਨਾਂ ਦੇ ਘਰ ਨਹੀਂ ਜਾਣ ਦੇਣਾ। ਪਰ ਮੈਂ ਉਹਨਾਂ ਦੀ ਗੱਲ ਨਾ ਮੰਨੀ। ਜਦੋਂ ਸਾਡੇ ਘਰ ਬੜਾ ਕਲੇਸ਼ ਹੋਇਆ, ਫਿਰ ਮੈਂ ਵੀ ਕਹਿ ਦਿੱਤਾ ਕਿ ਮੈਂ ਤਾਂ ਅਲੱਗ ਹੋਣਾ, ਮੈਂ ਤੁਹਾਡੇ ਨਾਲ ਨਹੀਂ ਰਹਿਣਾ। ਤੇ ਸਰਪੰਚ ਤੱਕ ਗੱਲ ਚਲੀ ਗਈ ਤੇ ਫਿਰ ਸਾਡੇ ਘਰ ਬੜਾ ਇਕੱਠ ਹੋਇਆ। ਫਿਰ ਸਰਪੰਚ ਨਾਲ ਗੱਲ ਹੋਈ ਤਾਂ ਸਰਪੰਚ ਕਹਿਣ ਲੱਗਾ ਕਿ ਜੇਕਰ ਤੁਸੀਂ ਇਕੱਠੇ ਨਹੀਂ ਰਹਿ ਸਕਦੇ ਤਾਂ ਤੁਸੀਂ ਅਲੱਗ ਹੋ ਜਾਵੋ। ਮੇਰੇ ਜੇਠ ਜਠਾਣੀ ਤਾਂ ਅਲੱਗ ਹੋਣ ਵਿੱਚ ਖੁਸ਼ ਨਹੀਂ ਸੀ, ਕਿਉਂਕਿ ਉਹ ਮੇਰੀ ਸਾਰੀ ਜ਼ਮੀਨ ਦਾ ਠੇਕਾ ਖਾਂਦੇ ਸੀ, ਮੈਨੂੰ ਕੁਝ ਵੀ ਨਹੀਂ ਦਿੰਦੇ ਸੀ। ਬੇਸ਼ੱਕ ਜ਼ਮੀਨ ਥੋੜ੍ਹੀ ਹੀ ਸੀ, ਪਰ ਫਿਰ ਵੀ ਮੇਰੀ ਜ਼ਮੀਨ ਦਾ ਠੇਕਾ ਸਾਰਾ ਆਪ ਫੜ ਲੈਂਦੇ ਸੀ। ਇਸ ਕਰਕੇ ਉਹ ਅਲੱਗ ਹੋਣ ਵਿੱਚ ਖੁਸ਼ ਨਹੀਂ ਸੀ, ਕਿਉਂਕਿ ਉਹਨਾਂ ਨੂੰ ਮੇਰੀ ਸਾਰੀ ਜ਼ਮੀਨ ਦਾ ਠੇਕਾ ਜੋ ਖਾਣ ਨੂੰ ਮਿਲਦਾ ਸੀ। ਪਰ ਸਰਪੰਚ ਦੇ ਕਹਿਣ ਕਰਕੇ ਉਹਨਾਂ ਨੂੰ ਮੈਨੂੰ ਅਲੱਗ ਕਰਨਾ ਹੀ ਪਿਆ। ਹੁਣ ਮੈਂ ਬੜੀ ਖੁਸ਼ ਸੀ, ਕਿਉਂਕਿ ਮੈਂ ਆਪਣਾ ਠੇਕਾ ਆਪ ਫੜਨਾ ਸੀ ਤੇ ਆਪਣੇ ਬੱਚੇ ਪਾਲਣੇ ਸੀ। ਘਰ ਸਾਡਾ ਹੁਣ ਵੀ ਇੱਕ ਹੀ ਸੀ, ਪਰ ਅਸੀਂ ਇੱਕ ਘਰ ਵਿੱਚ ਅਲੱਗ ਹੋ ਗਏ ਸੀ। ਸਾਡੇ ਘਰ ਵਿੱਚ ਕਈ ਕਮਰੇ ਸੀ, ਅਸੀਂ ਉੱਥੇ ਕਮਰੇ ਵੰਡ ਲਏ ਸੀ, ਕਿਉਂਕਿ ਸਰਪੰਚ ਇਹ ਸਾਰੇ ਕੰਮ ਕਰਕੇ ਗਿਆ ਸੀ। ਮੈਂ ਬੜੀ ਖੁਸ਼ ਸੀ ਕਿ ਚੱਲ ਹੁਣ ਆਪਣਾ ਕੰਮ ਕਰਨਾ ਤੇ ਆਪਣਾ ਖਾਣਾ।
ਕਿਉਂਕਿ ਮੈਂ ਚਾਦਰਾਂ ਪੇਂਟ ਕਰਨ ਦਾ ਕੰਮ ਵੀ ਕਰ ਲੈਂਦੀ ਸੀ। ਮੈਂ ਉਹ ਵੀ ਕਰਕੇ ਆਉਂਦੀ ਸੀ। ਮੈਂ ਦੋ ਪਾਸਿਓਂ ਪੈਸੇ ਕਮਾ ਲੈਂਦੀ ਸੀ। ਬਸ ਇਸ ਕਰਕੇ ਮੇਰੀ ਜਠਾਣੀ ਬੜੀ ਦੁਖੀ ਸੀ ਕਿ ਇਹ ਤਾਂ ਜ਼ਿਆਦਾ ਪੈਸੇ ਕਮਾ ਲੈਂਦੀ ਆ। ਹੁਣ ਉਹਨੂੰ ਘਰ ਦਾ ਵੀ ਸਾਰਾ ਕੰਮ ਕਰਨਾ ਪੈਂਦਾ ਸੀ। ਉਹਦੀਆਂ ਕੁੜੀਆਂ ਕੋਈ ਕੰਮ ਨਹੀਂ ਕਰਦੀਆਂ ਸੀ। ਉਹਦੀਆਂ ਕੁੜੀਆਂ ਮੇਰੇ ਜਵਾਕਾਂ ਨਾਲੋਂ ਵੱਡੀਆਂ ਸੀ, ਪਰ ਫਿਰ ਵੀ ਉਹਦੇ ਨਾਲ ਕੋਈ ਕੰਮ ਨਹੀਂ ਕਰਾਉਂਦੀਆਂ ਸੀ। ਮੈਂ ਆਪਣੇ ਬੱਚੇ ਸਕੂਲ ਭੇਜ ਕੇ ਉਸ ਤੋਂ ਬਾਅਦ ਆਪਣੇ ਘਰ ਦਾ ਸਾਰਾ ਕੰਮ ਤੇ ਫਿਰ ਚਾਦਰਾਂ ਪੇਂਟ ਕਰਨ ਦਾ ਕੰਮ ਕਰਕੇ ਆਉਂਦੀ ਸੀ। ਮੈਂ ਜਿਹਦੇ ਘਰ ਚਾਦਰਾਂ ਪੇਂਟ ਕਰਦੀ ਸੀ, ਉਹ ਮੇਰੇ 'ਤੇ ਬੜੀ ਦਇਆ ਕਰਦੀ ਸੀ। ਉਹ ਮੈਨੂੰ ਵੱਧ ਪੈਸੇ ਵੀ ਦਵਾ ਦਿੰਦੀ ਸੀ। ਉਹ ਮੇਰਾ ਬੜਾ ਕਰਦੀ ਸੀ, ਕਿਉਂਕਿ ਮੇਰੇ ਘਰ ਵਾਲੇ ਦੀ ਤਾਂ ਡੈਥ ਹੋਈ ਸੀ। ਮੇਰੀ ਉਹਦੇ ਨਾਲ ਬੜੀ ਬਣਦੀ ਸੀ। ਇਸ ਤਰ੍ਹਾਂ ਹੀ ਕਰਦੇ ਕਰਦੇ ਮੈਂ ਵੇਖਿਆ ਕਿ ਮੇਰਾ ਮੁੰਡਾ ਮੇਰਾ ਬਹੁਤ ਘੱਟ ਕਰਦਾ। ਉਹ ਆਪਣੀ ਵੱਡੀ ਮੰਮੀ ਦਾ ਹੀ ਜ਼ਿਆਦਾ ਕਰਦਾ ਸੀ। ਉਹ ਰਾਤ ਨੂੰ ਵੀ ਉਹਨਾਂ ਕੋਲ ਹੀ ਸੌਂ ਜਾਂਦਾ ਸੀ। ਇਹਨੂੰ ਉਹਨਾਂ ਨਾਲੋਂ ਅਲੱਗ ਹੋਣਾ ਬਿਲਕੁਲ ਪਸੰਦ ਨਹੀਂ ਸੀ। ਮੇਰੇ 'ਤੇ ਬੜਾ ਗੁੱਸਾ ਕਰਦਾ ਸੀ ਕਿ ਉਹਨਾਂ ਨਾਲੋਂ ਅਲੱਗ ਕਿਉਂ ਹੋ ਗਏ। ਪਰ ਮੇਰੀ ਕੁੜੀ ਮੇਰਾ ਬੜਾ ਕਰਦੀ ਸੀ। ਮੇਰਾ ਮੁੰਡਾ ਤਾਂ ਪਤਾ ਨਹੀਂ ਕਿਉਂ ਉਹਨਾਂ ਦਾ ਹੀ ਜ਼ਿਆਦਾ ਕਰਦਾ ਸੀ। ਮੈਂ ਮੁੰਡੇ ਨੂੰ ਬੜਾ ਸਮਝਾਉਂਦੀ ਸੀ, ਪਰ ਉਹ ਕੁਝ ਵੀ ਸਮਝਦਾ ਨਹੀਂ ਸੀ। ਇੱਕ ਦਿਨ ਜਦੋਂ ਮੈਂ ਪੇਂਟ ਕਰਨ ਵਾਲੀ ਦੇ ਘਰ ਬੈਠੀ ਸੀ ਤਾਂ ਉਹਦੇ ਘਰ ਇੱਕ ਬੰਦਾ ਆਇਆ ਜੋ ਕਿ ਬੜਾ ਲੰਬੇ ਕੱਦ ਦਾ ਸੀ ਤੇ ਉਹਦਾ ਰੰਗ ਵੀ ਬੜਾ ਕਾਲਾ ਸੀ। ਮੈਂ ਉਹਨੂੰ ਜਾਣਦੀ ਨਹੀਂ ਸੀ। ਮੈਨੂੰ ਲੱਗਾ ਕਿ ਕੋਈ ਰਿਸ਼ਤੇਦਾਰ ਹੋਣਾ। ਮੈਂ ਅੰਦਰ ਬੈਠੀ ਚਾਦਰ ਪੇਂਟ ਕਰ ਰਹੀ ਸੀ ਤਾਂ ਉਹ ਅੰਦਰ ਆ ਗਿਆ। ਮੈਂ ਉੱਠ ਕੇ ਬਾਹਰ ਜਾਣ ਲੱਗੀ ਤਾਂ ਉਹ ਬੁੜੀ ਮੈਨੂੰ ਕਹਿਣ ਲੱਗੀ ਕਿ ਕੋਈ ਗੱਲ ਨਹੀਂ, ਬੈਠ ਜਾ, ਆਪਣਾ ਹੀ ਬੰਦਾ ਆ। ਜਦੋਂ ਉਹਨੇ ਇਸ ਤਰ੍ਹਾਂ ਕਿਹਾ ਤਾਂ ਮੈਨੂੰ ਥੋੜ੍ਹਾ ਅਜੀਬ ਜਿਹਾ ਲੱਗਾ। ਫਿਰ ਉਹ ਚਾਹ ਬਣਾਉਣ ਚਲੀ ਗਈ। ਜਦੋਂ ਉਹ ਚਾਹ ਬਣਾਉਣ ਗਈ ਤਾਂ ਉਹ ਆਦਮੀ ਮੇਰੇ ਨੇੜੇ ਨੇੜੇ ਬੈਠਦਾ ਸੀ। ਮੈਂ ਉਹਦੇ ਕੋਲੋਂ ਦੂਰ ਭੱਜ ਰਹੀ ਸੀ। ਉਹ ਮੇਰੇ ਨਾਲ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਮੈਂ ਉਹਨੂੰ ਜਾਣਦੀ ਨਹੀਂ ਸੀ। ਮੈਂ ਉਹਦੇ ਨਾਲ ਘੱਟ ਹੀ ਬੋਲਦੀ ਸੀ। ਫਿਰ ਉਹ ਬੁੜੀ ਚਾਹ ਬਣਾ ਕੇ ਲੈ ਆਈ ਤੇ ਸਾਨੂੰ ਚਾਹ ਦੇ ਕੇ ਆਪ ਬਾਹਰ ਚਲੇ ਗਈ। ਮੈਨੂੰ ਕਹਿਣ ਲੱਗੀ, ਮੈਂ ਹੁਣੇ ਆਈ। ਮੈਂ ਵੇਖਿਆ ਕਿ ਉਹ ਬਾਹਰੋਂ ਮੇਨ ਗੇਟ ਬੰਦ ਕਰਕੇ ਪਤਾ ਨਹੀਂ ਕਿੱਧਰ ਚਲੀ ਗਈ। ਜਦੋਂ ਮੈਂ ਵੇਖਿਆ ਤਾਂ ਮੇਨ ਗੇਟ ਬੰਦ ਸੀ। ਉਹ ਆਦਮੀ ਨੇ ਮੈਨੂੰ ਫੜ ਲਿਆ। ਜਦੋਂ ਉਹਨੇ ਮੈਨੂੰ ਫੜਿਆ ਤਾਂ ਮੈਂ ਬਹੁਤ ਉੱਚੀ ਚੀਕ ਮਾਰੀ। ਜਦੋਂ ਮੈਂ ਚੀਕ ਮਾਰੀ ਤਾਂ ਉਹਨੇ ਮੇਰੇ ਮੂੰਹ 'ਤੇ ਹੱਥ ਰੱਖ ਲਿਆ ਤੇ ਉਹ ਮੇਰੇ ਗਲੇ 'ਚ ਪਾਉਣ ਲੱਗਾ। ਜਦੋਂ ਉਹਨੇ ਮੇਰੇ ਗਲੇ 'ਚ ਹੱਥ ਪਾਇਆ ਤਾਂ ਮੈਂ ਉਹਦੇ ਕੋਲੋਂ ਦੂਰ ਭੱਜਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹ ਮੇਰੇ ਨਾਲ ਇਸ ਤਰ੍ਹਾਂ ਹੋ ਗਿਆ ਕਿ ਮੈਨੂੰ ਜਜ਼ਬਾਤ ਜਾਗ ਪਏ। ਉਹ ਮੈਨੂੰ ਕਹਿਣ ਲੱਗਾ ਕਿ ਇੱਕ ਵਾਰ ਮੇਰੇ ਨਾਲ ਲੱਗ ਕੇ ਤਾਂ ਵੇਖ, ਵੇਖੀਂ ਤੈਨੂੰ ਜੰਨਤ ਦਾ ਨਜ਼ਾਰਾ ਦਊਂਗਾ। ਜਦੋਂ ਮੇਰੇ ਨਾਲ ਪਿਆਰ ਜਿਹਾ ਕਰਨ ਲੱਗਾ ਤਾਂ ਮੈਂ ਵੀ ਥੋੜ੍ਹੀ ਸ਼ਾਂਤ ਹੋ ਗਈ। ਮੈਂ ਵੀ ਚੁੱਪ ਕਰਕੇ ਖੜ੍ਹ ਗਈ। ਉਹਨੇ ਮੈਨੂੰ ਕੰਧ ਨਾਲ ਲਗਾ ਲਿਆ ਤੇ ਕੰਧ ਨਾਲ ਲਾ ਕੇ ਮੇਰੇ ਨਾਲ ਪਿਆਰ ਕਰਨ ਲੱਗਾ। ਮੈਂ ਵੀ ਉਹਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਗਾ ਲਿਆ। ਅਸੀਂ ਦੋਵੇਂ ਇੱਕ ਦੂਜੇ ਵਿੱਚ ਖੋ ਗਏ। ਘੱਟੋ ਘੱਟ 2 ਘੰਟੇ ਉਹ ਮੇਰੇ ਨਾਲ ਇਹ ਸਭ ਕਰਦਾ ਰਿਹਾ। ਮੈਂ ਵੀ ਇਹਨਾਂ ਚੀਜ਼ਾਂ ਵਿੱਚ ਮਸਤ ਹੋ ਗਈ। ਇੱਕ ਟਾਈਮ ਲਈ ਮੈਂ ਸਭ ਕੁਝ ਭੁੱਲ ਗਈ ਕਿ ਮੈਂ ਕਿਸੇ ਦੀ ਪਤਨੀ ਹਾਂ ਜਾਂ ਬੱਚਿਆਂ ਦੀ ਮਾਂ ਆ। ਬੇਸ਼ੱਕ ਮੇਰਾ ਘਰ ਵਾਲਾ ਮਰ ਗਿਆ ਸੀ, ਪਰ ਮੈਂ ਅਜੇ ਜਵਾਨ ਜਿਹੀ ਪਈ ਸੀ। ਮੇਰੇ ਅੰਦਰ ਬੜਾ ਜੋਸ਼ ਸੀ। ਮੈਂ ਵੀ ਉਹਦੇ ਨਾਲ ਪਿਆਰ ਕਰਨ ਲੱਗੀ।
ਇਹ ਸਭ 1 ਘੰਟਾ ਚੱਲਦਾ ਰਿਹਾ। ਇਹ ਸਭ ਤੋਂ ਬਾਅਦ ਇੰਨੇ ਟਾਈਮ ਤੱਕ ਮੇਨ ਗੇਟ ਖੜਕਣ ਦੀ ਆਵਾਜ਼ ਆਈ। ਫਿਰ ਮੈਂ ਜਲਦੀ-ਜਲਦੀ ਜਾ ਕੇ ਆਪਣੇ ਕੰਮ 'ਤੇ ਦੁਬਾਰਾ ਬੈਠ ਗਈ। ਮੈਂ ਆਪਣੇ ਕੱਪੜੇ ਸੈੱਟ ਕੀਤੇ ਤੇ ਉਹ ਵੀ ਕੁਰਸੀ ਲੈ ਕੇ ਆਪਣਾ ਮੋਬਾਇਲ ਦੇਖਣ ਲੱਗਾ। ਇੰਨੇ ਟਾਈਮ ਤੱਕ ਉਹ ਬੁੜੀ ਆ ਗਈ। ਉਹ ਕਹਿਣ ਲੱਗੀ ਕਿ ਮੈਂ ਕੋਈ ਕੰਮ ਗਈ ਸੀ, ਮੈਨੂੰ ਜ਼ਰੂਰੀ ਕੰਮ ਪੈ ਗਿਆ ਸੀ, ਤੁਸੀਂ ਦੋਵੇਂ ਠੀਕ ਸੀ? ਉਹਦਾ ਇਸ ਤਰ੍ਹਾਂ ਕਹਿਣਾ ਮੈਨੂੰ ਥੋੜ੍ਹਾ ਅਜੀਬ ਜਿਹਾ ਲੱਗਾ। ਹੁਣ ਮੈਨੂੰ ਸਮਝ ਲੱਗਿਆ ਸੀ ਕਿ ਉਹ ਸਾਨੂੰ ਜਾਣਬੁੱਝ ਕੇ ਇਕੱਲੇ ਛੱਡ ਕੇ ਗਈ ਸੀ, ਕਿਉਂਕਿ ਉਹ ਇਹ ਸਭ ਕਰਾਉਣਾ ਚਾਹੁੰਦੀ ਸੀ। ਮੈਂ ਚੁੱਪ ਹੋ ਗਈ। ਉਹ ਆਦਮੀ ਮੈਨੂੰ ਕਹਿਣ ਲੱਗਾ ਕਿ ਮੈਂ ਕੱਲ੍ਹ ਫੇਰ ਆਊਂਗਾ। ਮੈਂ ਨੀਵੀਂ ਪਾ ਕੇ ਬੈਠੀ ਸੀ, ਪਰ ਉਹ ਮੇਰੇ ਵੱਲ ਮੂੰਹ ਕਰਕੇ ਦੁਬਾਰਾ ਕਹਿਣ ਲੱਗਾ, ਤੁਹਾਨੂੰ ਕਹਿਣਾ ਕਿ ਮੈਂ ਕੱਲ੍ਹ ਫੇਰ ਆਊਂਗਾ। ਮੈਂ ਤਾਂ ਕੁਝ ਨਹੀਂ ਬੋਲੀ, ਪਰ ਉਹ ਬੁੜੀ ਕਹਿਣ ਲੱਗੀ, ਕੋਈ ਗੱਲ ਨਹੀਂ, ਆ ਜਾਵੀਂ, ਤੇਰਾ ਆਪਣਾ ਘਰ ਆ, ਜਦੋਂ ਮਰਜ਼ੀ ਆ ਜਾ। ਉਹਦੇ ਜਾਣ ਤੋਂ ਬਾਅਦ ਬੁੜੀ ਮੈਨੂੰ ਕਹਿਣ ਲੱਗੀ ਕਿ ਵੇਖ, ਇਸ ਆਦਮੀ ਕੋਲ ਬੜੇ ਪੈਸੇ ਨੇ, ਇਹ ਤੇਰੀਆਂ ਜ਼ਰੂਰਤਾਂ ਵੀ ਪੂਰੀਆਂ ਕਰੂ ਤੇ ਤੈਨੂੰ ਪੈਸਾ ਵੀ ਦਊਗਾ। ਮੈਨੂੰ ਪਤਾ ਕਿ ਤੂੰ ਵੀ ਜਵਾਨੀ ਵਿੱਚ ਆ, ਤੈਨੂੰ ਵੀ ਇਹ ਸਭ ਚੀਜ਼ਾਂ ਦੀ ਲੋੜ ਆ, ਇਸ ਕਰਕੇ ਮੈਂ ਚਾਹੁੰਦੀ ਸੀ ਕਿ ਤੇਰਾ ਵੀ ਕੋਈ ਸਹਾਰਾ ਬਣੇ। ਮੈਂ ਬੁੜੀ ਨੂੰ ਕਿਹਾ ਕਿ ਉਹਨੇ ਮੇਰੇ ਨਾਲ ਜ਼ਬਰਦਸਤੀ ਸਭ ਕੀਤਾ। ਉਹ ਬੁੜੀ ਕਹਿਣ ਲੱਗੀ, ਕੋਈ ਗੱਲ ਨਹੀਂ, ਇੱਦਾਂ ਨਹੀਂ ਕੁਝ ਹੁੰਦਾ, ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ। ਪਰ ਉਹਦੇ ਜਾਣ ਤੋਂ ਬਾਅਦ ਮੈਨੂੰ ਬੜਾ ਪਛਤਾਵਾ ਜਿਹਾ ਹੋ ਰਿਹਾ ਸੀ ਕਿ ਇਹ ਮੈਂ ਕੀ ਕਰ ਬੈਠੀ। ਬੁੜੀ ਨੇ ਮੈਨੂੰ ਸਮਝਾਇਆ ਕਿ ਅੱਜ ਕੱਲ੍ਹ ਕੌਣ ਇੰਨਾ ਸੋਚਦਾ ਆ, ਜੇ ਤੇਰਾ ਘਰ ਵਾਲਾ ਮਰ ਗਿਆ ਇਹਦਾ ਮਤਲਬ ਇਹ ਤਾਂ ਨਹੀਂ ਕਿ ਤੇਰੀ ਜ਼ਿੰਦਗੀ ਖਤਮ ਹੋ ਗਈ, ਤੈਨੂੰ ਆਪਣੀ ਜ਼ਿੰਦਗੀ ਜਿਉਣ ਦਾ ਪੂਰਾ ਹੱਕ ਆ। ਉਹਦੀਆਂ ਗੱਲਾਂ ਸੁਣ ਕੇ ਮੈਨੂੰ ਕੁਝ ਹੱਦ ਤੱਕ ਠੀਕ ਵੀ ਲੱਗਾ, ਕਿਉਂਕਿ ਜੋ ਮੈਂ ਕਰ ਬੈਠੀ ਸੀ ਉਹ ਤਾਂ ਮੇਰੀ ਰਜ਼ਾਮੰਦੀ ਨਾਲ ਹੀ ਹੋਇਆ ਸੀ। ਮੈਂ ਉਸ ਬੁੜੀ ਦੀ ਗੱਲ ਦਾ ਕੋਈ ਜਵਾਬ ਨਾ ਦਿੱਤਾ। ਮੈਂ ਚੁੱਪ ਕਰਕੇ ਉਹਦੇ ਮੂੰਹ ਵੱਲ ਵੇਖਣ ਲੱਗੀ। ਉਹ ਮੈਨੂੰ ਕਹਿਣ ਲੱਗੀ ਕਿ ਤੂੰ ਟੈਨਸ਼ਨ ਨਾ ਲਈ ਕਿ ਮੈਂ ਕਿਸੇ ਕੋਲ ਗੱਲ ਕਰੂੰਗੀ। ਵੇਖ ਲਾ, ਮੇਰੇ ਘਰ ਵਾਲੇ ਨੂੰ ਮਰੇ ਨੂੰ ਅੱਜ 20 ਸਾਲ ਹੋ ਗਏ ਆ। ਮੈਂ ਵੀ ਆਪਣੀ ਜ਼ਰੂਰਤ ਪੂਰੀ ਕੀਤੀ ਆ, ਕਿਉਂਕਿ ਇਹ ਹਰ ਇੱਕ ਦੀ ਜ਼ਿੰਦਗੀ ਦੀ ਜ਼ਰੂਰਤ ਹੁੰਦੀ ਆ, ਇਹ ਕਮੀ ਹਰ ਇੱਕ ਨੂੰ ਪੈਂਦੀ ਆ, ਪਰ ਇਹ ਕਮੀ ਨੂੰ ਇੱਕ ਮਰਦ ਹੀ ਪੂਰਾ ਕਰ ਸਕਦਾ ਆ। ਬੇਸ਼ੱਕ ਸਾਡੇ ਕੋਲ ਜਿੰਨਾ ਮਰਜ਼ੀ ਪੈਸਾ ਆ ਜਾਵੇ, ਪਰ ਨਾਲ ਨਾਲ ਇਹ ਵੀ ਜ਼ਰੂਰੀ ਆ। ਨਾਲੇ ਹੁਣ ਇੱਥੇ ਕਿਹੜਾ ਕਿਸੇ ਨੂੰ ਪਤਾ ਲੱਗਣਾ ਆ, ਤੇਰੇ ਜਵਾਕ ਤਾਂ ਘਰ ਹੁੰਦੇ ਨੇ, ਜਦੋਂ ਇੱਥੇ ਆਇਆ ਕਰੇਂਗੀ ਤੂੰ ਇਹਨੂੰ ਖੁਸ਼ ਕਰ ਦਿਆ ਕਰੀਂ, ਨਾਲੇ ਤੂੰ ਖੁਸ਼ ਨਾਲੇ ਉਹ ਖੁਸ਼, ਕਿਉਂਕਿ ਹਰ ਇੱਕ ਨੂੰ ਕੋਈ ਨਾ ਕੋਈ ਕਮੀ ਹੁੰਦੀ ਆ। ਤੇਰੇ ਕੋਲ ਅੱਜ ਇੱਕ ਬੰਦੇ ਦੀ ਕਮੀ ਆ, ਇਹ ਤੇਰੀ ਕਮੀ ਪੂਰੀ ਕਰੂਗਾ। ਮੈਂ ਉਸ ਬੁੜੀ ਨੂੰ ਕਿਹਾ ਕਿ ਮੈਂ ਇੱਦਾਂ ਕਦੇ ਵੀ ਨਹੀਂ ਚਾਹਿਆ ਸੀ, ਮੈਂ ਆਪਣੇ ਘਰ ਵਾਲੇ ਤੋਂ ਇਲਾਵਾ ਕਦੇ ਕਿਸੇ ਨਾਲ ਇਹ ਸਭ ਨਹੀਂ ਕੀਤਾ, ਇਸ ਕਰਕੇ ਅੱਜ ਮੈਨੂੰ ਬੜਾ ਦੁੱਖ ਜਿਹਾ ਹੋ ਰਿਹਾ ਕਿ ਮੈਂ ਆਪਣੇ ਘਰ ਵਾਲੇ ਨਾਲ ਧੋਖਾ ਕਰ ਦਿੱਤਾ। ਉਹ ਬੁੜੀ ਮੈਨੂੰ ਕਹਿਣ ਲੱਗੀ, ਇੰਨਾ ਨਹੀਂ ਸੋਚੀਦਾ ਹੁੰਦਾ, ਨਾਲੇ ਤੇਰੀ ਜਠਾਣੀ ਬੜੀ ਖਰਾਬ ਆ, ਬਸ ਉਹਦੇ ਕੋਲੋਂ ਇਸ ਗੱਲ ਦਾ ਪਰਦਾ ਰੱਖੀਂ, ਕਦੇ ਵੀ ਇਹ ਗੱਲ ਉਹਦੇ ਕੋਲ ਨਾ ਜਾਵੇ, ਜੇ ਉਹਦੇ ਕੋਲ ਗੱਲ ਚਲੀ ਗਈ ਤਾਂ ਸਾਰੇ ਪਿੰਡ ਵਿੱਚ ਆਪਾਂ ਦੋਵਾਂ ਨੂੰ ਬਦਨਾਮ ਕਰ ਦੂਗੀ।
ਮੈਂ ਕਿਹਾ ਠੀਕ ਆ। ਜਦੋਂ ਸ਼ਾਮ ਨੂੰ ਮੈਂ ਘਰ ਗਈ ਤਾਂ ਮੈਂ ਆਪਣੇ ਘਰ ਵਾਲੇ ਦੀ ਫੋਟੋ ਵੱਲ ਵੇਖ ਰਹੀ ਸੀ ਤੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਰਹੇ ਸੀ ਕਿ ਇਹ ਮੈਂ ਕੀ ਕਰ ਬੈਠੀ। ਪਰ ਉਸ ਬੁੜੀ ਦੀਆਂ ਗੱਲਾਂ ਵੀ ਦਿਮਾਗ ਵਿੱਚ ਘੁੰਮ ਰਹੀਆਂ ਸੀ ਕਿ ਸਾਰੀ ਜ਼ਿੰਦਗੀ ਹੁਣ ਮੈਂ ਇੱਦਾਂ ਤਾਂ ਨਹੀਂ ਕੱਢੂੰਗੀ, ਕਿਉਂਕਿ ਮੇਰੇ ਅੰਦਰ ਅੱਜ ਵੀ ਜਜ਼ਬਾਤ ਸੀ। ਜੇ ਮੇਰੇ ਅੰਦਰ ਜਜ਼ਬਾਤ ਨਾ ਹੁੰਦੇ ਤਾਂ ਮੈਂ ਉਸ ਬੰਦੇ ਨੂੰ ਆਪਣੇ ਨਾਲ ਹੀ ਕੁਝ ਨਾ ਕਰਨ ਦਿੰਦੀ, ਪਰ ਮੈਂ ਤਾਂ ਆਪ ਉਹਦੇ ਰੰਗਾਂ ਵਿੱਚ ਰੰਗੀ ਗਈ। ਹੁਣ ਮੈਂ ਸੋਚ ਲਿਆ ਸੀ ਕਿ ਜੋ ਹੋਣਾ ਸੀ ਉਹ ਹੋ ਗਿਆ, ਹੁਣ ਪਛਤਾਏ ਤੋਂ ਕੀ ਬਣਨਾ ਆ। ਹੁਣ ਰੋਜ਼-ਰੋਜ਼ ਮੈਂ ਉਹਨਾਂ ਦੇ ਘਰ ਜਾਂਦੀ ਸੀ। ਮੈਨੂੰ ਵੀ ਉਸ ਬੰਦੇ ਦੀ ਆਦਤ ਪੈ ਗਈ ਸੀ। ਉਹ ਰੋਜ਼ ਉਹਨਾਂ ਦੇ ਘਰ ਆ ਜਾਂਦਾ ਸੀ ਤੇ ਸਾਨੂੰ ਦੋਵਾਂ ਨੂੰ ਉੱਥੇ ਬੜੀ ਮੌਜ ਲੱਗੀ ਸੀ। ਅਸੀਂ ਦੋਵੇਂ ਉੱਥੇ ਆਪਣੀ ਭੁੱਖ ਨੂੰ ਪੂਰੀ ਕਰ ਲੈਂਦੇ ਸੀ। ਇੱਕ ਦਿਨ ਮੈਂ ਉਹਦੇ ਕੋਲੋਂ ਉਹਦੇ ਪਰਿਵਾਰ ਬਾਰੇ ਪੁੱਛਣ ਲੱਗੀ ਤਾਂ ਉਹ ਕਹਿਣ ਲੱਗਾ ਕਿ ਮੇਰੀ ਘਰ ਵਾਲੀ ਮੈਨੂੰ ਛੱਡ ਕੇ ਚਲੀ ਗਈ ਆ, ਉਹਦਾ ਅਫੇਅਰ ਕਿਸੇ ਹੋਰ ਨਾਲ ਸੀ, ਉਹ ਉਹਦੇ ਨਾਲ ਹੀ ਭੱਜ ਗਈ। ਮੈਂ ਕਿਹਾ ਤੇਰੇ ਬੱਚੇ? ਉਹ ਕਹਿਣ ਲੱਗਾ ਕਿ ਮੇਰੇ ਦੋ ਕੁੜੀਆਂ ਨੇ, ਕੁੜੀਆਂ ਅਜੇ ਜ਼ਿਆਦਾ ਵੱਡੀਆਂ ਨਹੀਂ ਆ, ਇੱਕ ਕੁੜੀ 8ਵੀਂ 'ਚ ਪੜ੍ਹਦੀ ਆ ਤੇ ਇੱਕ 7ਵੀਂ 'ਚ ਪੜ੍ਹਦੀ ਆ। ਉਹਨੇ ਮੈਨੂੰ ਦੱਸਿਆ ਕਿ ਮੇਰੀਆਂ ਕੁੜੀਆਂ ਘਰ ਦਾ ਸਾਰਾ ਕੰਮ ਕਰ ਲੈਂਦੀਆਂ ਨੇ। ਉਹਦੀ ਗੱਲ ਸੁਣ ਕੇ ਮੈਨੂੰ ਕੁੜੀਆਂ 'ਤੇ ਬੜਾ ਤਰਸ ਜਿਹਾ ਆਇਆ ਕਿ ਕਿੰਨੀ ਛੋਟੀ ਉਮਰ 'ਚ ਉਹਨਾਂ 'ਤੇ ਜ਼ਿੰਮੇਵਾਰੀ ਪੈ ਗਈ। ਉਹਨੇ ਦੱਸਿਆ ਕਿ ਮੇਰੇ ਕੋਲ ਪੈਸਾ ਬਥੇਰਾ ਆ, ਪਰ ਮੇਰੀ ਘਰ ਵਾਲੀ ਤੋਂ ਐਸ਼ ਨਹੀਂ ਹੋਈ। ਉਹ ਚਾਹੁੰਦੀ ਸੀ ਕਿ ਮੈਂ ਸਾਰਾ ਕੁਝ ਉਹਦੇ ਨਾਮ ਕਰਵਾ ਦੇਵਾਂ, ਕਿਉਂਕਿ ਮੈਂ ਦੇਖਣ 'ਚ ਸੋਹਣਾ ਨਹੀਂ ਆ ਤੇ ਉਹ ਕਾਫੀ ਸੋਹਣੀ ਸੀ। ਉਹ ਮੇਰਾ ਸਾਰਾ ਕੁਝ ਆਪਣੇ ਨਾਮ ਕਰਵਾ ਕੇ ਮੇਰੇ ਘਰੋਂ ਭੱਜਣਾ ਚਾਹੁੰਦੀ ਸੀ, ਪਰ ਮੈਨੂੰ ਇਸ ਗੱਲ ਦਾ ਟਾਈਮ ਰਹਿੰਦੇ ਹੀ ਪਤਾ ਲੱਗ ਗਿਆ। ਇਸ ਕਰਕੇ ਮੈਂ ਆਪ ਹੀ ਉਹਨੂੰ ਕਹਿ ਦਿੱਤਾ ਸੀ ਕਿ ਤੂੰ ਮੇਰੀ ਜ਼ਿੰਦਗੀ 'ਚੋਂ ਚਲੀ ਜਾ। ਮੈਂ ਕੁੜੀਆਂ ਰੱਖ ਲਈਆਂ ਤੇ ਉਹ ਚਲੀ ਗਈ। ਮੇਰਾ ਘਰ ਕਾਫੀ ਵੱਡਾ ਆ, ਘਰ ਵਿੱਚ ਹਰ ਇੱਕ ਚੀਜ਼ ਆ, ਬਸ ਇੱਕ ਔਰਤ ਦੀ ਕਮੀ ਆ। ਮੈਂ ਉਹਨੂੰ ਪੁੱਛਿਆ ਕਿ ਤੂੰ ਇਸ ਬੁੜੀ ਨੂੰ ਕਿੱਦਾਂ ਜਾਣਦਾ ਆ? ਉਹ ਕਹਿਣ ਲੱਗਾ ਕਿ ਇਹ ਸਾਡੇ ਰਿਸ਼ਤੇਦਾਰੀ 'ਚੋਂ ਆ। ਮੈਂ ਇਹਨੂੰ ਕਈ ਵਾਰ ਕਿਹਾ ਕਿ ਮੈਨੂੰ ਕੋਈ ਔਰਤ ਲਿਆ ਦੇ ਜੋ ਮੇਰੇ ਘਰ ਰਹੇ, ਮੇਰੀ ਘਰ ਵਾਲੀ ਬਣ ਕੇ, ਤੇ ਫੇਰ ਇਹਨੇ ਮੈਨੂੰ ਤੇਰੀ ਦੱਸ ਪਾਈ ਸੀ ਕਿ ਇਹਨੂੰ ਪਸੰਦ ਕਰ ਲਾ, ਜੇ ਤੈਨੂੰ ਇਹ ਚੰਗੀ ਲੱਗਦੀ ਆ ਤਾਂ ਤੂੰ ਇਹਦੇ ਨਾਲ ਆਪਣਾ ਘਰ ਵਸਾ ਲਵੀਂ। ਮੈਂ ਉਹਨੂੰ ਕਿਹਾ ਕਿ ਇੱਦਾਂ ਦੀ ਕੋਈ ਗੱਲ ਨਹੀਂ, ਬੇਸ਼ੱਕ ਮੈਂ ਤੇਰੇ ਨਾਲ ਪਿਆਰ ਕਰ ਲੈਂਦੀ ਹਾਂ, ਪਰ ਇਹਦਾ ਮਤਲਬ ਇਹ ਨਹੀਂ ਕਿ ਮੈਂ ਤੇਰੇ ਘਰ ਚਲੀ ਜਾਊਂਗੀ, ਕਿਉਂਕਿ ਮੇਰਾ ਵੀ ਆਪਣਾ ਘਰ ਆ ਤੇ ਮੇਰੇ ਆਪਣੇ ਬੱਚੇ ਨੇ, ਮੈਂ ਉਹਨਾਂ ਨੂੰ ਕਦੇ ਵੀ ਨਹੀਂ ਛੱਡ ਸਕਦੀ। ਉਹ ਕਹਿਣ ਲੱਗਿਆ ਚੱਲ ਕੋਈ ਗੱਲ ਨਹੀਂ, ਇੱਥੇ ਆ ਕੇ ਥੋੜ੍ਹਾ ਮਨ ਜਿਹਾ ਲੱਗ ਜਾਂਦਾ, ਜਾ ਕੇ ਸੌਂ ਜਾਈਦਾ, ਬਸ ਅਗਲੇ ਦਿਨ ਫੇਰ ਆ ਜਾਈਦਾ। ਉਹਦਾ ਰੋਜ਼ ਦਾ ਹੀ ਕੰਮ ਸੀ, ਕਿਉਂਕਿ ਉਹਦਾ ਪਿੰਡ ਸਾਡੇ ਪਿੰਡ ਦੇ ਬਿਲਕੁਲ ਲਾਗੇ ਸੀ। ਮੈਨੂੰ ਵੀ ਉਹਦੀ ਆਦਤ ਪੈ ਗਈ ਸੀ। ਮੈਂ ਉਹਦਾ ਮੋਬਾਈਲ ਨੰਬਰ ਵੀ ਲੈ ਲਿਆ ਸੀ। ਉਹ ਰਾਤ ਨੂੰ ਮੇਰੇ ਨਾਲ ਫੋਨ 'ਤੇ ਬੜੀਆਂ ਮਜ਼ੇਦਾਰ ਗੱਲਾਂ ਕਰਦਾ ਸੀ। ਉਹ ਮੈਨੂੰ ਵੀਡੀਓ ਕਾਲ ਕਰਨ ਨੂੰ ਵੀ ਕਹਿੰਦਾ ਸੀ, ਪਰ ਮੈਂ ਘਰ ਵਿੱਚ ਵੀਡੀਓ ਕਾਲ ਕਰਕੇ ਆਪਣੇ ਘਰ ਸਿਆਪਾ ਥੋੜ੍ਹੀ ਪਾਉਣਾ ਸੀ, ਕਿਉਂਕਿ ਮੇਰੀ ਜਠਾਣੀ ਬੜੀ ਤੇਜ਼ ਸੀ, ਉਹਦੀ ਨਿਗਾਹ ਹਰ ਟਾਈਮ ਮੇਰੇ 'ਤੇ ਰਹਿੰਦੀ ਸੀ। ਉਹ ਮੈਨੂੰ ਵੀਡੀਓ ਕਾਲ 'ਤੇ ਵੀ ਪਿਆਰ ਕਰਨਾ ਚਾਹੁੰਦਾ ਸੀ, ਕਿਉਂਕਿ ਰਾਤ ਨੂੰ ਵੀ ਉਹ ਇਹੀ ਕੁਝ ਭਾਲਦਾ ਰਹਿੰਦਾ ਸੀ। ਹੁਣ ਮੈਨੂੰ ਵੀ ਉਹਦੀ ਬੜੀ ਜ਼ਰੂਰਤ ਜਿਹੀ ਮਹਿਸੂਸ ਹੁੰਦੀ ਰਹਿੰਦੀ ਸੀ। ਮੈਂ ਵੀ ਉਹਨੂੰ ਫੋਨ ਕਰ ਲੈਂਦੀ ਸੀ।
ਉਹਨੇ ਮੈਨੂੰ ਟੱਚ ਵਾਲਾ ਫੋਨ ਦੇ ਦਿੱਤਾ ਸੀ। ਪਹਿਲਾਂ ਮੇਰੇ ਕੋਲੇ ਦੂਜਾ ਫੋਨ ਸੀ ਤੇ ਹੁਣ ਉਹਨੇ ਮੈਨੂੰ ਟੱਚ ਵਾਲਾ ਫੋਨ ਦਿੱਤਾ ਸੀ, ਕਿਉਂਕਿ ਉਹ ਮੈਨੂੰ ਰਾਤ ਨੂੰ ਆਪਣੇ ਬੈੱਡ 'ਤੇ ਬਹਿ ਕੇ ਵੀਡੀਓ ਕਾਲ ਕਰਦਾ ਸੀ। ਬੇਸ਼ੱਕ ਮੈਂ ਚੁੱਕਾਂ ਨਾ ਚੁੱਕਾਂ, ਪਰ ਉਹ ਕਰਦਾ ਜ਼ਰੂਰ ਸੀ। ਮੇਰਾ ਮੁੰਡਾ ਤਾਂ ਆਪਣੀ ਵੱਡੀ ਮੰਮੀ ਕੋਲੇ ਸੌਂ ਜਾਂਦਾ ਸੀ, ਮਤਲਬ ਮੇਰੀ ਜਠਾਣੀ ਕੋਲ, ਤੇ ਮੇਰੀ ਕੁੜੀ ਟਾਈਮ ਨਾਲ ਹੀ ਸੌਂ ਜਾਂਦੀ ਸੀ। ਫਿਰ ਰਾਤ ਨੂੰ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਮੈਂ ਉਹਦੇ ਨਾਲ ਵੀਡੀਓ ਕਾਲ 'ਤੇ ਮਜ਼ੇਦਾਰ ਗੱਲਾਂ ਕਰਦੀ ਸੀ। ਅਸੀਂ ਦੋਵੇਂ ਇੱਕ ਦੂਜੇ ਨਾਲ ਆਪਣੀ ਭੁੱਖ ਨੂੰ ਪੂਰੀ ਕਰਦੇ ਰਹਿੰਦੇ ਸੀ। ਪਤਾ ਨਹੀਂ ਉਹਨੇ ਮੈਨੂੰ ਕੀ ਕਰ ਦਿੱਤਾ ਸੀ, ਦਿਲ ਕਰਦਾ ਸੀ ਬਸ ਉਹਦੇ ਕੋਲ ਹੀ ਰਹਾਂ। ਪਹਿਲਾਂ ਮੈਂ ਆਪਣੇ ਘਰ ਵਾਲੇ ਤੋਂ ਇਲਾਵਾ ਕਿਸੇ ਮਰਦ ਵੱਲ ਕਦੇ ਅੱਖ ਚੱਕ ਕੇ ਨਹੀਂ ਵੇਖਿਆ ਸੀ, ਪਰ ਉਹ ਬੰਦੇ ਨੇ ਮੇਰੇ 'ਤੇ ਜਾਦੂ ਜਿਹਾ ਕਰ ਦਿੱਤਾ ਸੀ। ਉਹ ਦੇਖਣ 'ਚ ਵੀ ਬਿਲਕੁਲ ਸੋਹਣਾ ਨਹੀਂ ਸੀ, ਰੰਗ ਦਾ ਬੜਾ ਕਾਲਾ ਸੀ, ਪਰ ਉਹ ਮੇਰੀ ਜ਼ਰੂਰਤ ਨੂੰ ਚੰਗੀ ਤਰ੍ਹਾਂ ਪੂਰੀ ਕਰ ਦਿੰਦਾ ਸੀ। ਬਸ ਉਹਦੇ ਨਾਲ ਥੋੜ੍ਹੀ ਜਿਹੀ ਅਟੈਚਮੈਂਟ ਜ਼ਿਆਦਾ ਹੀ ਹੋ ਗਈ ਸੀ। ਹੁਣ ਮੈਨੂੰ ਆਪ ਨੂੰ ਹੀ ਲੱਗਿਆ ਰਹਿੰਦਾ ਸੀ ਕਿ ਕਦੋਂ ਉਹਦੇ ਨਾਲ ਫੋਨ 'ਤੇ ਗੱਲਾਂ ਕਰਾਂ। ਬੇਸ਼ੱਕ ਮੈਂ ਰੋਜ਼ ਉਹਨੂੰ ਮਿਲਦੀ ਵੀ ਸੀ। ਹੁਣ ਮੇਰਾ ਚਾਦਰਾਂ ਪੇਂਟ ਕਰਨ ਵੱਲ ਘੱਟ ਧਿਆਨ ਹੁੰਦਾ ਸੀ ਤੇ ਉਹਦੇ ਵੱਲ ਜ਼ਿਆਦਾ ਹੁੰਦਾ ਸੀ। ਜਦੋਂ ਉਹ ਉਸ ਬੁੜੀ ਦੇ ਘਰ ਆਉਂਦਾ ਸੀ ਤਾਂ ਬੁੜੀ ਬਾਹਰੋਂ ਜਿੰਦਾ ਲਾ ਕੇ ਕਿਸੇ ਦੇ ਘਰ ਚਲੀ ਜਾਂਦੀ ਸੀ, ਸਾਨੂੰ ਦੋਵਾਂ ਨੂੰ ਇਕੱਲੇ ਛੱਡ ਜਾਂਦੀ ਸੀ। ਮੈਂ ਉਹਨੂੰ ਕਹਿੰਦੀ ਸੀ ਕਿ ਵੇਖ ਲੈ, ਤੇਰੇ ਕਰਕੇ ਮੇਰਾ ਕੰਮ ਕਿੰਨਾ ਰਹਿ ਜਾਂਦਾ ਆ, ਤੂੰ 2-2 ਘੰਟੇ ਮੈਨੂੰ ਅੰਦਰ ਫੜੀ ਰੱਖਦਾ। ਉਹ ਮੈਨੂੰ ਕਹਿਣ ਲੱਗਾ, ਕੋਈ ਗੱਲ ਨਹੀਂ, ਤੇਰੇ ਇਹ ਪੇਂਟ ਵਾਲੇ ਪੈਸੇ ਮੈਂ ਦੇ ਦੂੰਗਾ, ਤੂੰ ਇੰਨਾ ਕੰਮ ਫੜਿਆ ਹੀ ਨਾ ਕਰ, ਬਸ ਤੂੰ ਮੇਰੇ ਕਰਕੇ ਇੱਥੇ ਆ ਜਾਇਆ ਕਰ, ਮੇਰਾ ਹੁਣ ਤੇਰੇ ਬਿਨਾਂ ਨਹੀਂ ਸਰਦਾ। ਰੋਜ਼-ਰੋਜ਼ ਮੈਨੂੰ ਤਾਂ ਤੇਰੇ ਨਾਲ ਆਦਤ ਬਣ ਗਈ ਆ। ਪਰ ਆਦਤ ਤਾਂ ਮੈਨੂੰ ਵੀ ਬਣ ਗਈ ਸੀ, ਮੇਰਾ ਵੀ ਨਹੀਂ ਸਰਦਾ ਸੀ। ਮੇਰੀ ਜਠਾਣੀ ਇਸ ਗੱਲ ਦਾ ਬੜਾ ਵਿਰੋਧ ਕਰਦੀ ਸੀ, ਪਰ ਮੈਂ ਹੁਣ ਉਹਨੂੰ ਨਹੀਂ ਗੌਲਦੀ ਸੀ, ਕਿਉਂਕਿ ਮੈਂ ਤਾਂ ਅਲੱਗ ਸੀ। ਉਹ ਮੇਰੇ ਮੁੰਡੇ ਨੂੰ ਇਹ ਗੱਲ ਸਿਖਾ ਦਿੰਦੀ ਸੀ ਕਿ ਤੇਰੀ ਮੰਮੀ ਐਵੇਂ ਉਹਨਾਂ ਦੇ ਘਰ ਥੋੜ੍ਹੇ ਪੈਸਿਆਂ ਲਈ ਚਾਦਰਾਂ ਪੇਂਟ ਕਰਦੀ ਫਿਰਦੀ ਆ। ਮੇਰੀ ਇਸ ਗੱਲ ਕਰਕੇ ਆਪਣੇ ਮੁੰਡੇ ਨਾਲ ਵੀ ਲੜਾਈ ਹੋ ਜਾਂਦੀ ਸੀ, ਪਰ ਮੈਂ ਉਹਨੂੰ ਕੀ ਦੱਸਦੀ ਕਿ ਉੱਥੇ ਮੈਂ ਹੁਣ ਕਿਉਂ ਜਾਂਦੀ ਆ। ਇੱਕ ਦਿਨ ਉਸ ਆਦਮੀ ਨੇ ਮੇਰੇ ਨਾਲ ਪਲਾਨ ਬਣਾਇਆ। ਉਹ ਮੈਨੂੰ ਕਹਿਣ ਲੱਗਾ ਕਿ ਆਪਾਂ ਦੋਵੇਂ ਬਾਹਰ ਚੱਲਾਂਗੇ ਤੇ ਤੈਨੂੰ ਮੈਂ ਸੂਟ ਲੈ ਕੇ ਦਊਂਗਾ। ਮੈਂ ਕਿਹਾ ਠੀਕ ਆ। ਉਹ ਮੈਨੂੰ ਆਪਣੇ ਮੋਟਰਸਾਈਕਲ 'ਤੇ ਬਿਠਾ ਕੇ ਉਸ ਬੁੜੀ ਦੇ ਘਰੋਂ ਹੀ ਲੈ ਗਿਆ ਸੀ। ਮੈਂ ਆਪਣਾ ਮੂੰਹ ਚੁੰਨੀ ਨਾਲ ਬੰਨ੍ਹ ਕੇ ਉਹਦੇ ਪਿੱਛੇ ਬੈਠ ਗਈ ਸੀ ਤਾਂ ਕਿ ਕਿਸੇ ਨੂੰ ਪਿੰਡ ਵਿੱਚ ਪਤਾ ਨਾ ਲੱਗੇ ਕਿ ਕੌਣ ਜਾ ਰਿਹਾ। ਉਹਨੇ ਮੈਨੂੰ ਕਾਫੀ ਕੱਪੜੇ ਦਵਾਏ ਤੇ ਕੱਪੜੇ ਦਵਾਉਣ ਤੋਂ ਬਾਅਦ ਉਹ ਮੈਨੂੰ ਹੋਟਲ 'ਚ ਲੈ ਗਿਆ। ਉੱਥੇ ਉਹਨੇ ਮੇਰੇ ਨਾਲ ਪੂਰਾ ਦਿਨ ਬਿਤਾਇਆ। ਮੈਂ ਤਾਂ ਉੱਥੇ ਹੀ ਲੇਟ ਹੋ ਗਈ। ਮੈਂ ਉਹਨੂੰ ਕਿਹਾ ਕਿ ਜਲਦੀ ਜਲਦੀ ਹੁਣ ਮੈਨੂੰ ਪਿੰਡ ਛੱਡ ਕੇ ਆ। ਉਹ ਕਹਿੰਦਾ, ਜੇ ਤੈਨੂੰ ਹੁਣ ਮੈਂ ਪਿੰਡ ਛੱਡਣ ਜਾਊਂਗਾ ਤਾਂ ਵੇਖ ਲਾ ਮੋੜਾਂ 'ਤੇ ਕਿੰਨੇ ਬੰਦੇ ਬੈਠੇ ਹੋਣਗੇ, ਇਸ ਕਰਕੇ ਤੂੰ ਇੱਥੋਂ ਬੱਸ 'ਤੇ ਚਲੀ ਜਾ। ਇੱਕ ਬੱਸ ਉੱਥੇ ਲੱਗੀ ਖੜ੍ਹੀ ਸੀ ਜੋ ਸਾਡੇ ਪਿੰਡ ਜਾਂਦੀ ਸੀ। ਮੈਂ ਉਸ ਬੱਸ 'ਤੇ ਚੜ੍ਹ ਗਈ।
ਜਦੋਂ ਮੈਂ ਘਰ ਗਈ ਤਾਂ ਮੇਰੀ ਜਠਾਣੀ ਕਹਿਣ ਲੱਗੀ ਕਿ ਤੈਨੂੰ ਜਵਾਕ ਉਸ ਬੁੜੀ ਦੇ ਘਰ ਲੱਭਦੇ ਫਿਰਦੇ ਸੀ, ਤੂੰ ਉੱਥੇ ਹੈ ਹੀ ਨਹੀਂ ਸੀ। ਮੈਂ ਕਿਹਾ ਮੈਂ ਤਾਂ ਉੱਥੇ ਚਾਦਰਾਂ ਫੜਾਉਣ ਚਲੀ ਗਈ ਸੀ। ਮੇਰੀ ਜਠਾਣੀ ਕਹਿੰਦੀ ਮੈਨੂੰ ਸਭ ਪਤਾ ਤੂੰ ਕੀ ਕਰਦੀ ਫਿਰਦੀ ਆਂ। ਮੇਰਾ ਮੁੰਡਾ ਵੀ ਇਸ ਗੱਲ 'ਤੇ ਮੈਨੂੰ ਬੋਲਣ ਲੱਗਾ ਤੇ ਮੈਨੂੰ ਕਹਿਣ ਲੱਗਾ ਕਿ ਅੱਜ ਤੋਂ ਬਾਅਦ ਤੂੰ ਉਹਨਾਂ ਦੇ ਘਰ ਨਹੀਂ ਜਾਣਾ, ਤੂੰ ਆਪਣਾ ਘਰ 'ਚ ਹੀ ਕੰਮ ਕਰ ਲਿਆ ਕਰ। ਮੇਰਾ ਮੁੰਡਾ ਹੁਣ ਵੱਡਾ ਹੋ ਗਿਆ ਸੀ, ਉਹ ਮੇਰੇ 'ਤੇ ਕਾਫੀ ਚੌਧਰ ਕਰਦਾ ਸੀ, ਪਰ ਮੈਂ ਉਹਦੀ ਗੱਲ ਨੂੰ ਕਿੱਥੇ ਗੌਲਦੀ ਸੀ, ਕਿਉਂਕਿ ਮੈਨੂੰ ਤਾਂ ਉਸ ਕਾਲੇ ਦੀ ਬੜੀ ਆਦਤ ਪੈ ਗਈ ਸੀ। ਕਾਲੇ ਬਿਨਾਂ ਤਾਂ ਮੇਰਾ ਸਰਦਾ ਹੀ ਨਹੀਂ ਸੀ। ਮੈਂ ਇਹ ਗੱਲ ਉਸ ਕਾਲੇ ਆਦਮੀ ਨੂੰ ਵੀ ਦੱਸੀ ਸੀ ਕਿ ਉਹ ਮੈਨੂੰ ਇੱਦਾਂ ਬੋਲਦੀ ਆ। ਉਹ ਮੈਨੂੰ ਕਹਿਣ ਲੱਗਾ ਇੱਕ ਦਿਨ ਉਹਨੂੰ ਵੀ ਲੈ ਆਈਂ, ਉਹਦੀ ਤਸੱਲੀ ਕਰਾ ਦੇਵਾਂਗੇ। ਮੈਂ ਕਿਹਾ ਖਬਰਦਾਰ ਜੇ ਇੱਦਾਂ ਬੋਲਿਆ, ਮੈਂ ਹੀ ਤੇਰੀ ਆਂ, ਹੋਰ ਕੋਈ ਨਹੀਂ। ਉਹ ਕਹਿੰਦਾ ਮੈਂ ਤਾਂ ਮਜ਼ਾਕ ਕਰਦਾ ਰਹਿਣਾ, ਚੱਲ ਕੋਈ ਗੱਲ ਨਹੀਂ, ਇੱਦਾਂ ਤਾਂ ਬੁੜੀਆਂ ਬੋਲਦੀਆਂ ਹੀ ਰਹਿੰਦੀਆਂ ਨੇ, ਤੂੰ ਐਵੇਂ ਨਾ ਉਹਨਾਂ ਦੀ ਗੱਲ 'ਤੇ ਧਿਆਨ ਦਿਆ ਕਰ। ਥੋੜ੍ਹੇ ਦਿਨਾਂ ਬਾਅਦ ਫਿਰ ਮੈਂ ਉਸ ਆਦਮੀ ਨਾਲ ਸ਼ਹਿਰ ਚਲੀ ਗਈ। ਅਸੀਂ ਫਿਰ ਦੋਵੇਂ ਹੋਟਲ ਵਿੱਚ ਚਲੇ ਗਏ। ਜਦੋਂ ਅਸੀਂ ਹੋਟਲ ਤੋਂ ਬਾਹਰ ਨਿਕਲੇ ਤਾਂ ਉੱਥੇ ਮੇਰੇ ਜੇਠ ਤੇ ਜਠਾਣੀ ਦੋਵੇਂ ਖੜ੍ਹੇ ਸੀ। ਮੇਰੀ ਜਠਾਣੀ ਕਹਿੰਦੀ ਮੈਂ ਤਾਂ ਤੇਰਾ ਕਿੰਨੇ ਦਿਨਾਂ ਤੋਂ ਪਿੱਛਾ ਕਰਦੀ ਸੀ ਕਿ ਤੈਨੂੰ ਫੜੂੰਗੀ ਤੇ ਅੱਜ ਤੈਨੂੰ ਇਸ ਆਦਮੀ ਨਾਲ ਫੜ ਹੀ ਲਿਆ, ਕਿਉਂਕਿ ਮੈਨੂੰ ਉਸ ਬੁੜੀ ਦੇ ਗਵਾਂਢੋਂ ਕਿਸੇ ਨੇ ਖਬਰ ਦਿੱਤੀ ਸੀ ਕਿ ਰੋਜ਼ ਇਹਨਾਂ ਦੇ ਘਰ ਇੱਕ ਕਾਲਾ ਜਿਹਾ ਬੰਦਾ ਆਉਂਦਾ, ਤਾਂ ਫਿਰ ਇਹੀ ਆ ਉਹ ਆਦਮੀ। ਇੰਨੀ ਗੱਲ ਸੁਣਦੇ ਹੋਏ ਉਹ ਆਦਮੀ ਤਾਂ ਉੱਥੋਂ ਜਲਦੀ ਜਲਦੀ ਆਪਣਾ ਮੋਟਰਸਾਈਕਲ ਲੈ ਕੇ ਚਲਾ ਗਿਆ ਤੇ ਮੇਰੀ ਜਠਾਣੀ ਕਹਿੰਦੀ ਚੱਲ ਤੂੰ ਘਰ, ਅੱਜ ਤੈਨੂੰ ਦੱਸਦੇ ਆ ਪਤਾ ਕਿੱਦਾਂ ਸਾਡੀ ਇੱਜ਼ਤ ਰੋਲਦੀ ਫਿਰਦੀ ਆ ਤੂੰ। ਮੈਂ ਤਾਂ ਆਪਣੇ ਜੇਠ ਜਠਾਣੀ ਨੂੰ ਉੱਥੇ ਵੇਖ ਕੇ ਹੈਰਾਨ ਰਹਿ ਗਈ, ਕਿਉਂਕਿ ਮੈਨੂੰ ਨਹੀਂ ਪਤਾ ਸੀ ਕਿ ਉਹ ਮੇਰਾ ਪਿੱਛਾ ਕਰ ਰਹੇ ਆ। ਉਹ ਮੈਨੂੰ ਆਪਣੀ ਗੱਡੀ 'ਚ ਬਿਠਾ ਕੇ ਘਰ ਲੈ ਗਏ ਤੇ ਘਰ ਜਾ ਕੇ ਮੁੰਡੇ ਨੂੰ ਸਾਰਾ ਕੁਝ ਦੱਸ ਦਿੱਤਾ। ਮੁੰਡੇ ਨੇ ਡੰਡਾ ਚੁੱਕ ਲਿਆ ਤੇ ਮੈਨੂੰ ਬੜਾ ਕੁੱਟਿਆ। ਉਹ ਸਾਰੇ ਮੈਨੂੰ ਘਰੋਂ ਬਾਹਰ ਕੱਢ ਰਹੇ ਸੀ ਤਾਂ ਮੈਂ ਬੜੇ ਤਰਲੇ ਕੀਤੇ, ਕਿਉਂਕਿ ਰਾਤ ਦਾ ਟਾਈਮ ਸੀ। ਮੇਰਾ ਜੇਠ ਕਹਿਣ ਲੱਗਾ ਕਿ ਰਾਤ ਇਹਨੂੰ ਇੱਥੇ ਰੱਖ ਲਵੋ, ਕੱਲ੍ਹ ਨੂੰ ਪੰਚਾਇਤ 'ਚ ਗੱਲ ਕਰਾਂਗੇ ਕਿ ਇਹਦਾ ਕੀ ਕਰਨਾ, ਕਿਉਂਕਿ ਅਸੀਂ ਤਾਂ ਇਹਨੂੰ ਆਪਣੇ ਘਰ ਨਹੀਂ ਰੱਖਣਾ। ਮੁੰਡਾ ਵੀ ਕਹਿਣ ਲੱਗਿਆ ਕਿ ਸਾਡੇ ਘਰੋਂ ਨਿਕਲ ਜਾ, ਕਿਉਂਕਿ ਮੈਨੂੰ ਤਾਂ ਉਹਨਾਂ ਨੇ ਉਸ ਆਦਮੀ ਨਾਲ ਸ਼ਰੇਆਮ ਫੜ ਲਿਆ ਸੀ। ਮੈਂ ਤਾਂ ਆਪਣੀ ਸਫਾਈ ਵਿੱਚ ਕੁਝ ਨਾ ਕਿਹਾ, ਕਿਉਂਕਿ ਸਫਾਈ ਦੇਣ ਲਈ ਕੁਝ ਬਚਿਆ ਹੀ ਨਹੀਂ ਸੀ। ਅਗਲੇ ਦਿਨ ਬੜੀ ਲੜਾਈ ਹੋਈ। ਮੇਰਾ ਜੇਠ ਕਹਿਣ ਲੱਗਾ ਕਿ ਪੰਚਾਇਤ ਬੁਲਾਉਂਦੇ ਹਾਂ। ਮੈਂ ਪੰਚਾਇਤੀ ਦੀ ਬਦਨਾਮੀ ਤੋਂ ਡਰਦੇ ਹੋਏ ਉਹਨਾਂ ਨੂੰ ਕਹਿ ਦਿੱਤਾ ਕਿ ਮੈਂ ਤੁਹਾਡਾ ਘਰ ਛੱਡ ਕੇ ਚਲੀ ਜਾਂਦੀ ਹਾਂ, ਪਰ ਪੰਚਾਇਤ ਨਾ ਬੁਲਾਓ। ਇਹੀ ਤਾਂ ਉਹ ਚਾਹੁੰਦੇ ਸੀ ਕਿ ਇਹ ਘਰ ਛੱਡ ਕੇ ਚਲੀ ਜਾਵੇ। ਮੇਰੀ ਕੁੜੀ ਬੜਾ ਰੋ ਰਹੀ ਸੀ, ਕਿਉਂਕਿ ਉਹ ਅਣਜਾਣ ਸੀ ਕਿ ਮੈਂ ਕੀ ਕਰ ਬੈਠੀ ਹਾਂ। ਉਹ ਮੇਰੇ ਨਾਲ ਜਾਣ ਲਈ ਕਹਿ ਰਹੀ ਸੀ। ਮੈਂ ਸਭ ਕੁਝ ਛੱਡ ਦਿੱਤਾ। ਮੇਰਾ ਮੁੰਡਾ ਮੈਨੂੰ ਕਹਿਣ ਲੱਗਾ ਕਿ ਅੱਜ ਤੋਂ ਬਾਅਦ ਤੂੰ ਵਾਪਸ ਨਾ ਆਈਂ, ਪਰ ਮੈਂ ਜਲਦੀ ਜਲਦੀ ਆਪਣਾ ਮੋਬਾਈਲ ਨੰਬਰ ਲਿਖ ਕੇ ਆਪਣੀ ਕੁੜੀ ਦੇ ਹੱਥ ਵਿੱਚ ਦੇ ਆਈ ਸੀ ਕਿ ਕਿਸੇ ਨੂੰ ਨਾ ਵਿਖਾਈਂ, ਪਰ ਮੈਨੂੰ ਫੋਨ ਜ਼ਰੂਰ ਕਰੀਂ।
ਮੈਂ ਉਸ ਬੁੜੀ ਦੇ ਘਰ ਚਲੀ ਗਈ। ਮੈਂ ਉਸ ਬੁੜੀ ਨੂੰ ਸਾਰਾ ਕੁਝ ਦੱਸਿਆ। ਉਹ ਕਹਿਣ ਲੱਗੀ, ਚੱਲ ਕੋਈ ਗੱਲ ਨਹੀਂ, ਜਿੰਨਾ ਟਾਈਮ ਤੈਨੂੰ ਕੋਈ ਹੋਰ ਟਿਕਾਣਾ ਨਹੀਂ ਮਿਲਦਾ ਓਨਾ ਟਾਈਮ ਤੂੰ ਮੇਰੇ ਕੋਲ ਰਹਿ ਲਾ। ਅਗਲੇ ਦਿਨ ਮੈਂ ਆਪਣੇ ਪੇਕਿਆਂ ਨੂੰ ਚਲੀ ਗਈ। ਮੇਰੇ ਪੇਕਿਆਂ ਨੇ ਵੀ ਮੈਨੂੰ ਘਰੋਂ ਰੱਖਣ ਤੋਂ ਮਨ੍ਹਾ ਕਰ ਦਿੱਤਾ, ਕਿਉਂਕਿ ਮੇਰੀ ਜਠਾਣੀ ਨੇ ਸਾਰਾ ਕੁਝ ਮੇਰੇ ਪੇਕਿਆਂ ਨੂੰ ਫੋਨ ਕਰਕੇ ਦੱਸ ਦਿੱਤਾ ਸੀ। ਹੁਣ ਮੈਂ ਉਸ ਆਦਮੀ ਨੂੰ ਫੋਨ ਕੀਤਾ ਜੋ ਮੇਰੇ ਕੋਲ ਆਉਂਦਾ ਸੀ। ਉਹਨੂੰ ਮੈਂ ਸਾਰੀ ਗੱਲ ਦੱਸੀ। ਉਹ ਮੈਨੂੰ ਕਹਿਣ ਲੱਗਾ, ਜੇ ਤੈਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਤੂੰ ਮੇਰੇ ਘਰ ਮੇਰੇ ਨਾਲ ਰਹਿ ਲਾ, ਕਿਉਂਕਿ ਮੈਨੂੰ ਵੀ ਇੱਕ ਔਰਤ ਦੀ ਜ਼ਰੂਰਤ ਆ, ਨਾਲੇ ਮੇਰੀਆਂ ਕੁੜੀਆਂ ਨੂੰ ਵੀ ਇੱਕ ਮਾਂ ਮਿਲ ਜੂਗੀ। ਮੈਨੂੰ ਬੜੀ ਖੁਸ਼ੀ ਹੋਈ ਕਿ ਚੱਲ ਮੈਨੂੰ ਰਹਿਣ ਲਈ ਜਗ੍ਹਾ ਮਿਲ ਗਈ। ਉਹ ਮੈਨੂੰ ਆਪਣੇ ਮੋਟਰਸਾਈਕਲ 'ਤੇ ਬਿਠਾ ਕੇ ਲੈ ਗਿਆ। ਅਗਲੇ ਦਿਨ ਮੇਰੀ ਕੁੜੀ ਦਾ ਮੈਨੂੰ ਫੋਨ ਆਇਆ। ਉਹ ਬੜਾ ਰੋ ਰਹੀ ਸੀ ਤੇ ਮੈਨੂੰ ਕਹਿ ਰਹੀ ਸੀ, ਮੈਨੂੰ ਆਪਣੇ ਕੋਲ ਲੈ ਜਾਓ। ਮੈਂ ਆਪਣੀ ਕੁੜੀ ਨੂੰ ਦੱਸਿਆ ਕਿ ਮੈਂ ਇੱਕ ਘਰ ਲੱਭ ਲਿਆ ਏ। ਮੈਂ ਉਹਨੂੰ ਇਹ ਨਹੀਂ ਦੱਸਿਆ ਕਿ ਮੈਂ ਕਿੱਥੇ ਆਂ, ਪਰ ਮੈਂ ਉਹਨੂੰ ਇਹ ਦੱਸਿਆ ਸੀ ਕਿ ਮੈਂ ਉੱਥੇ ਕੰਮ ਕਰਦੀ ਹਾਂ ਤੇ ਉਹਨਾਂ ਦੇ ਘਰ ਹੀ ਰਹਿੰਦੀ ਹਾਂ। ਮੈਂ ਆਪਣੀ ਕੁੜੀ ਨੂੰ ਕਿਹਾ ਸੀ ਕਿ ਤੂੰ ਕਿਸੇ ਨੂੰ ਕੁਝ ਨਾ ਦੱਸੀਂ ਕਿ ਤੂੰ ਮੈਨੂੰ ਫੋਨ ਕਰਦੀ ਆ, ਨਹੀਂ ਤੇ ਉਹਨਾਂ ਨੇ ਤੈਨੂੰ ਫੋਨ ਵੀ ਨਹੀਂ ਕਰਨ ਦੇਣਾ। ਇਸੇ ਤਰ੍ਹਾਂ ਅਸੀਂ ਮਾਵਾਂ ਧੀਆਂ ਚੋਰੀ-ਚੋਰੀ ਫੋਨ 'ਤੇ ਗੱਲ ਕਰਦੀਆਂ ਰਹੀਆਂ। ਇਸ ਤਰ੍ਹਾਂ ਹੀ 2 ਸਾਲ ਲੰਘ ਗਏ ਸੀ। ਉਸ ਕਾਲੇ ਆਦਮੀ ਦੀਆਂ ਕੁੜੀਆਂ ਮੇਰੇ ਨਾਲ ਬਿਲਕੁਲ ਪਿਆਰ ਨਹੀਂ ਕਰਦੀਆਂ ਸੀ। ਉਹ ਬੜੀ ਆਕੜ ਜਿਹੀ ਵਿਖਾਉਂਦੀਆਂ ਸੀ। ਉਹ ਮੈਨੂੰ ਆਪਣੀ ਮਾਂ ਕਦੇ ਨਹੀਂ ਸਮਝਦੀਆਂ ਸੀ। ਪਰ ਉਹ ਕਾਲਾ ਆਦਮੀ ਮੇਰਾ ਬੜਾ ਮੋਹ ਕਰਦਾ ਸੀ। ਉਹਨੇ ਮੈਨੂੰ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਸੀ। ਉਹ ਆਪਣੀਆਂ ਕੁੜੀਆਂ ਨੂੰ ਵੀ ਇਸ ਗੱਲ ਪਿੱਛੇ ਘੂਰਦਾ ਰਹਿੰਦਾ ਸੀ ਕਿ ਤੁਸੀਂ ਆਪਣੀ ਮਾਂ ਨੂੰ ਕਿੱਦਾਂ ਬੋਲਦੀਆਂ ਆ। ਹੁਣ ਮੇਰੀ ਕੁੜੀ ਵੀ ਉਸੇ ਸਕੂਲ 'ਚ ਪੜ੍ਹਦੀ ਸੀ ਜਿੱਥੇ ਇਸ ਆਦਮੀ ਦੀਆਂ ਕੁੜੀਆਂ ਪੜ੍ਹਦੀਆਂ ਸੀ। ਬੱਸ ਆਉਂਦੀ ਸੀ, ਉਹਦੇ 'ਤੇ ਹੀ ਮੇਰੀ ਕੁੜੀ ਆਉਂਦੀ ਸੀ, ਕਿਉਂਕਿ ਮੇਰੀ ਕੁੜੀ ਮੈਨੂੰ ਫੋਨ ਕਰਦੀ ਰਹਿੰਦੀ ਸੀ। ਉਹਨੇ ਮੈਨੂੰ ਦੱਸਿਆ ਸੀ ਕਿ ਮੈਂ ਉਹਨਾਂ ਨੂੰ ਮਿਲੀ ਸੀ ਤੇ ਉਹਨਾਂ ਨੇ ਦੱਸਿਆ ਕਿ ਤੇਰੀ ਮਾਂ ਸਾਡੇ ਘਰ ਰਹਿੰਦੀ ਆ। ਮੈਂ ਆਪਣੀ ਧੀ ਨੂੰ ਸਮਝਾਇਆ ਕਿ ਤੂੰ ਉਹਨਾਂ ਕੋਲ ਕੋਈ ਗੱਲ ਨਹੀਂ ਕਰਨੀ, ਕਿਉਂਕਿ ਉਹਨਾਂ ਦਾ ਸੁਭਾਅ ਜ਼ਿਆਦਾ ਚੰਗਾ ਨਹੀਂ ਆ। ਮੇਰੀ ਕੁੜੀ ਹਰ ਰੋਜ਼ ਰੋਂਦੀ ਰਹਿੰਦੀ ਸੀ ਕਿ ਮੈਨੂੰ ਆਪਣੇ ਕੋਲ ਲੈ ਕੇ ਜਾਓ। ਇਸ ਬਾਰੇ ਇੱਕ ਦਿਨ ਮੈਂ ਉਸ ਆਦਮੀ ਨਾਲ ਗੱਲ ਕੀਤੀ। ਉਹ ਮੈਨੂੰ ਕਹਿਣ ਲੱਗਾ, ਕੋਈ ਗੱਲ ਨਹੀਂ, ਤੂੰ ਉਹਨੂੰ ਇੱਥੇ ਬੁਲਾ ਲਾ। ਮੈਂ ਕਿਹਾ, ਬੁਲਾ ਤਾਂ ਲਊਂਗੀ, ਪਰ ਬਾਅਦ ਵਿੱਚ ਮੈਨੂੰ ਪਤਾ ਕਿ ਮੇਰੇ ਘਰਦਿਆਂ ਨੇ ਉਹਨੂੰ ਵਾਪਸ ਨਹੀਂ ਰੱਖਣਾ। ਉਹ ਕਹਿਣ ਲੱਗਾ, ਕੋਈ ਗੱਲ ਨਹੀਂ, ਜਿੱਥੇ ਮੇਰੀਆਂ 2 ਧੀਆਂ ਨੇ ਉੱਥੇ ਇੱਕ ਹੋਰ ਸਹੀ, ਮੈਂ ਉਹਦੀ ਵੀ ਜ਼ਿੰਮੇਵਾਰੀ ਚੁੱਕ ਲਊਂਗਾ। ਉਹਦੀ ਗੱਲ ਸੁਣ ਕੇ ਮੈਨੂੰ ਬੜੀ ਖੁਸ਼ੀ ਹੋਈ, ਪਰ ਫਿਰ ਵੀ ਮਨ ਵਿੱਚ ਚਿੰਤਾ ਸੀ ਕਿ ਪਤਾ ਨਹੀਂ ਪਰਾਇਆ ਪਿਓ ਸਕੇ ਪਿਓ ਵਾਂਗੂ ਪਿਆਰ ਕਰੂਗਾ ਜਾਂ ਨਹੀਂ। ਹੁਣ ਮੈਂ ਆਪਣੀ ਧੀ ਨੂੰ ਆਪਣੇ ਕੋਲ ਬੁਲਾ ਲਿਆ ਸੀ। ਮੈਂ ਆਪਣੀ ਧੀ ਨੂੰ ਕਿਹਾ ਸੀ ਕਿ ਸ਼ਾਮ ਨੂੰ ਆਪਣਾ ਸਮਾਨ ਲੈ ਕੇ ਤੂੰ ਘਰੋਂ ਨਿਕਲ ਆਈਂ, ਅਸੀਂ ਤੈਨੂੰ ਉੱਥੋਂ ਆ ਕੇ ਲੈ ਜਾਵਾਂਗੇ। ਹੁਣ ਅਸੀਂ ਦੋਵੇਂ ਗੱਡੀ ਲੈ ਕੇ ਚਲੇ ਗਏ ਸੀ ਤੇ ਉਹਨੂੰ ਲੈ ਆਏ। ਮੈਂ ਉਹਨੂੰ ਕਿਹਾ ਕਿ ਬਸ ਆਪਣਾ ਜ਼ਰੂਰੀ ਸਮਾਨ ਹੀ ਲੈ ਕੇ ਆਈਂ। ਹੁਣ ਮੈਂ ਆਪਣੀ ਧੀ ਨੂੰ ਆਪਣੇ ਕੋਲ ਲੈ ਆਈ ਸੀ ਤੇ ਇਹ ਗੱਲ ਫੋਨ ਕਰਕੇ ਮੇਰੀ ਧੀ ਨੇ ਉਹਨਾਂ ਨੂੰ ਦੱਸ ਦਿੱਤੀ ਸੀ।
ਮੇਰੀ ਜਠਾਣੀ ਕਹਿੰਦੀ ਸੀ ਕਿ ਹੁਣ ਇੱਥੇ ਹੀ ਰਹੀਂ, ਹੁਣ ਸਾਡੇ ਘਰ ਨਾ ਆਵੀਂ। ਮੇਰੀ ਜਠਾਣੀ ਨੂੰ ਤਾਂ ਮੌਜ ਲੱਗ ਗਈ ਸੀ ਕਿ ਚੱਲ ਸਾਨੂੰ ਕੁੜੀ ਵੀ ਨਹੀਂ ਵਿਆਹੁਣੀ ਪੈਣੀ। ਸੱਚ ਦੱਸਾਂ ਤਾਂ ਇਸ ਆਦਮੀ ਨੇ ਮੇਰੀ ਧੀ ਨੂੰ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ ਕਿ ਉਹਨੂੰ ਕਦੇ ਵੀ ਆਪਣੇ ਪਿਓ ਦੀ ਕਮੀ ਮਹਿਸੂਸ ਨਹੀਂ ਹੋਈ। ਪਹਿਲਾਂ ਤਾਂ ਮੈਨੂੰ ਬੜਾ ਇੱਦਾਂ ਮਹਿਸੂਸ ਹੁੰਦਾ ਸੀ ਕਿ ਪਤਾ ਨਹੀਂ ਇੱਥੇ ਆ ਕੇ ਉਹ ਖੁਸ਼ ਰਹੂਗੀ ਜਾਂ ਨਹੀਂ, ਪਰ ਇਹ ਘਰ ਵਿੱਚ ਉਹਨੂੰ ਬੜੀਆਂ ਖੁਸ਼ੀਆਂ ਮਿਲੀਆਂ। ਮੈਂ ਵੀ ਉਹਦੀਆਂ ਧੀਆਂ ਨੂੰ ਬੜਾ ਪਿਆਰ ਕਰਦੀ ਸੀ, ਪਰ ਉਹ ਮੈਨੂੰ ਆਪਣੀ ਮਾਂ ਨਹੀਂ ਸਮਝਦੀਆਂ। ਪਰ ਕੁੜੀਆਂ ਦੀ ਆਪਸ ਵਿੱਚ ਬਹੁਤ ਵਧੀਆ ਬਣਦੀ ਸੀ। ਮੇਰੀ ਕੁੜੀ ਦਾ ਸੁਭਾਅ ਬੜਾ ਨਰਮ ਸੀ, ਉਹ ਉਹਨਾਂ ਨੂੰ ਦੀਦੀ ਤੋਂ ਬਿਨਾਂ ਨਹੀਂ ਬੋਲਦੀ ਸੀ। ਹੁਣ ਅਸੀਂ ਸਾਰੇ ਇਕੱਠੇ ਰਹਿ ਰਹੇ ਹਾਂ। ਮੈਂ ਤਾਂ ਆਪਣੀ ਕੁੜੀ ਨੂੰ 12ਵੀਂ ਕਲਾਸ ਤੋਂ ਬਾਅਦ ਸਕੂਲੋਂ ਹਟਾ ਲਿਆ ਸੀ, ਕਿਉਂਕਿ ਮੈਨੂੰ ਇਹ ਸੀ ਕਿ ਜਲਦੀ ਇਹਦਾ ਵਿਆਹ ਕਰ ਦੇਵਾਂ, ਕਿਉਂਕਿ ਅੱਜ ਤਾਂ ਸਾਰੇ ਉਹਨੂੰ ਬੜਾ ਪਿਆਰ ਕਰਦੇ ਆ, ਪਰ ਕੀ ਪਤਾ ਕੱਲ੍ਹ ਨੂੰ ਕੀ ਹਾਲਾਤ ਹੋ ਜਾਣ। ਮੈਂ ਉਹਦੇ ਲਈ ਰਿਸ਼ਤਾ ਵੇਖਣਾ ਸ਼ੁਰੂ ਕਰ ਦਿੱਤਾ ਤੇ ਇੱਕ ਬਹੁਤ ਚੰਗਾ ਰਿਸ਼ਤਾ ਮਿਲ ਵੀ ਗਿਆ ਤੇ ਮੈਂ ਆਪਣੀ ਧੀ ਦੀ ਮੰਗਣੀ ਕਰ ਦਿੱਤੀ ਤੇ ਬਹੁਤ ਜਲਦੀ ਉਹਦਾ ਵਿਆਹ ਵੀ ਕਰ ਦੇਣਾ ਆ, ਕਿਉਂਕਿ ਇਸ ਘਰ ਵਿੱਚ ਪੈਸੇ ਦੀ ਕੋਈ ਕਮੀ ਨਹੀਂ ਆ। ਮੈਂ ਇਸ ਘਰ ਵਿੱਚ ਬੜੀ ਖੁਸ਼ ਆ ਤੇ ਆਪਣੀ ਜ਼ਿੰਦਗੀ ਬਹੁਤ ਵਧੀਆ ਬਤੀਤ ਕਰ ਰਹੀ ਹਾਂ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।